ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ 3:30 ਦਾ ਸ਼ਾਮ ਦਾ, ਮੇਰੀ ਚਾਹ ਚੱਲ ਰਹੀ ਹੈ। ਮੌਸਮ ਵਧੀਆ ਸੀ, ਮੈਂ ਚਾਹ ਬਾਹਰ ਚੱਕ ਲਈ, ਚਾਹ ਪੀ ਰਹੀ ਹਾਂ। ਬੱਦਲਵਾਈ ਹੋ ਰਹੀ ਹੈ। ਪਹਿਲਾਂ ਤਾਂ ਸਵੇਰੇ ਹਨੇਰੀ ਸੀ, ਇੰਨੀ ਜ਼ਿਆਦਾ ਹਨੇਰੀ ਚੱਲ ਰਹੀ ਹੈ, ਸੁਬਾਹ ਦੀ ਬਹੁਤ ਜ਼ਿਆਦਾ ਹਨੇਰੀ ਚੱਲ ਰਹੀ ਹੈ। ਹੁਣ ਬੱਦਲਵਾਈ ਹੋ ਗਈ, ਬਾਰਿਸ਼ ਵਾਲਾ ਮੌਸਮ ਹੋ ਗਿਆ। ਸਵੇਰ ਦੀ ਲਾਈਟ ਨਹੀਂ ਗਈ ਹੋਈ, ਇਨਵਰਟਰ ਵੀ ਸਾਡਾ ਖਤਮ ਹੋ ਗਿਆ। ਅੰਦਰ ਗਰਮੀ 'ਚ ਬੈਠੇ ਸੀ, ਇੰਨੀ ਜ਼ਿਆਦਾ ਗਰਮੀ ਵੀ ਨਹੀਂ ਠੀਕ ਸੀ ਖੈਰ, ਤੇ ਬਿਨਾਂ ਲਾਈਟ ਤੋਂ ਅੰਦਰ ਬੈਠੇ ਹਾਂ, ਤਾਂ ਹੀ ਕੋਈ ਵੀਡੀਓ ਵਗੈਰਾ ਕੋਈ ਸਟਾਰਟ ਨਹੀਂ ਕਰੀ ਹੈ ਨਾ। ਅੰਦਰ ਹਨੇਰੇ 'ਚ ਬਿਨਾਂ ਲਾਈਟ ਤੋਂ ਕੀ ਕੰਮ ਬਣੇ, ਕੀ ਕਰੀਏ। ਤੇ ਹੁਣ ਮੌਸਮ ਥੋੜ੍ਹਾ ਲੱਗਾ ਠੰਡਾ ਹੈ ਵੀ ਠੰਡੀ ਹਵਾ ਚੱਲ ਰਹੀ ਹੈ, ਬੱਦਲਵਾਈ। ਚਲੋ ਬਾਹਰ ਮੌਸਮ ਦੇਖਦੇ, ਮੈਂ ਚਾਹ ਦਾ ਕੱਪ ਚੱਕ ਕੇ ਬਾਹਰ ਆ ਗਈ। ਤੇ ਅਸੀਂ ਸ਼ਾਮ ਨੂੰ ਅੱਜ ਪਲਾਨ ਬਣਾਇਆ ਸੀ ਤਲਵੰਡੀ ਸਾਹਿਬ ਗੁਰਦੁਆਰੇ ਵਿਸਾਖੀ ਦੀ ਹਾਜ਼ਰੀ ਭਰਨ ਦਾ, ਵੀ ਚਲੋ ਮੱਥਾ ਟੇਕ ਕੇ ਆਈਏ, ਹਰ ਵਾਰ ਜਾਂਦੇ ਹੀ ਹਾਂ, ਇਸ ਵਾਰ ਥੋੜ੍ਹਾ ਟਾਈਮ 'ਤੇ, ਪਿਛਲੀ ਵਾਰ ਲੇਟ ਗਏ ਸੀ। ਪਰ ਦੇਖਦੇ ਮੌਸਮ 'ਤੇ ਡਿਪੈਂਡ ਕਰਦਾ, ਦਵਿੰਦਰ ਵੀ ਆਉਣਗੇ, ਗਏ ਹੋਏ ਨੇ ਕਿਤੇ, ਤੇ ਮੌਸਮ 'ਤੇ ਡਿਪੈਂਡ ਕਰਦਾ, ਮੌਸਮ ਠੀਕ ਰਿਹਾ ਤਾਂ ਜਾਵਾਂਗੇ, ਨਹੀਂ ਫਿਰ ਕੱਲ੍ਹ 'ਤੇ ਜਾਂ ਪਰਸੋਂ 'ਤੇ ਡਿਲੇ ਕਰਨਾ ਪਊਗਾ ਸਾਨੂੰ। ਐਂ ਸੀ ਚਲੋ ਜਾਈਏ ਵਿਸਾਖੀ ਵਾਲੇ ਦਿਨ, ਨੇੜੇ ਤੇੜੇ ਜ਼ਿਆਦਾ ਰਸ਼ ਹੁੰਦਾ, ਰਸ਼ ਤਾਂ ਹੁਣ ਵੀ ਹੋਊਗਾ। ਦਵਿੰਦਰ ਕਹਿੰਦਾ ਚਲੋ ਸ਼ਾਮ ਨੂੰ ਚੱਲਾਂਗੇ, ਦਿਨੇ ਤਾਂ ਧੁੱਪੇ ਗਰਮੀ 'ਚੋਂ ਤਾਂ ਕੀ ਕਰਾਂਗੇ। ਪਰ ਡਿਪੈਂਡ ਕਰਦਾ ਮੌਸਮ 'ਤੇ। ਮੌਸਮ ਹੋਇਆ ਪਿਆ ਪੂਰੀ ਬੱਦਲਵਾਈ, ਬੱਦਲ ਬੱਦਲ ਹੋਇਆ ਪਿਆ। ਚਾਹ ਪੀਂਦੀ ਹਾਂ ਮੈਂ ਵੀ ਬਾਹਰ ਉਰੇ ਟਹਿਲਦੀ ਟਹਿਲਦੀ, ਚਾਹ ਦਾ ਆਨੰਦ ਅੱਜ ਬਾਹਰ ਹੀ ਲੈਂਦੇ ਹਾਂ। ਮੌਸਮ ਬਹੁਤ ਅੱਛਾ, ਅੰਦਰ ਗਰਮੀ 'ਚ ਬੈਠੇ ਸੁਬਾਹ ਦੇ ਚਾਹ ਪੀ ਕੇ, ਵੈਸੇ ਵੀ ਜ਼ਿਆਦਾ ਗਰਮੀ ਆਉਂਦੀ ਹੈ, ਗਰਮੀ 'ਚ ਚਾਹ ਪੀਏ, ਉੱਤੋਂ ਲਾਈਟ ਨਾ ਹੋਵੇ, ਗਰਮੀ ਗਰਮੀ ਹੋ ਜਾਂਦੇ ਹਾਂ। ਤੇ ਹੁਣ ਇੱਧਰ ਬੇਟਾ ਬਣਾ ਰਿਹਾ ਸੀ ਪਾਪੜ। ਪਾਪੜ ਉਹਨੇ ਆਪੇ ਸੇਕ ਲਈ ਸੀ, ਮੈਂ ਜਸਟ ਉਹਨੂੰ ਚੋਪਿੰਗ ਕਰਕੇ ਦੇ ਦਿੰਦੀ ਹਾਂ, ਬਾਕੀ ਉਹ ਆਪੇ ਕਰ ਲੈਂਦਾ, ਥੋੜ੍ਹਾ ਬਹੁਤ ਆਪਦੇ ਜੋਗਾ ਉਹ ਕਰ ਲੈਂਦਾ। ਔਰ ਮੈਨੂੰ ਖੁਸ਼ੀ ਹੁੰਦੀ ਜੋ ਬੱਚੇ ਆਪਦੇ ਖਾਣ ਵਾਸਤੇ ਐਫਰਟਸ ਕਰਦੇ ਨੇ, ਉਹਨਾਂ ਨੂੰ ਪਤਾ ਲੱਗੇ ਕਿੰਨੀ ਮਿਹਨਤ ਹੁੰਦੀ ਹੈ, ਲਾਈਕ ਕਿਚਨ 'ਚ ਖੜ੍ਹਨਾ, ਟਾਈਮ ਇਨਵੈਸਟ ਕਰਨਾ, ਵੀ ਮੰਮੀਜ਼ ਕਿਵੇਂ ਆਪਣੇ ਲਈ ਫੂਡ ਪ੍ਰਪੇਅਰ ਕਰਦੀਆਂ ਨੇ। ਅਤੇ ਬਾਹਰ ਬਾਰਿਸ਼ ਹੋ ਰਹੀ ਸੀ, ਉਹ ਕਹਿੰਦਾ ਮੰਮਾ ਭੁੱਖ ਲੱਗੀ, ਮੈਂ ਚਲੋ ਪਾਪੜ ਖਾ ਲਾ, ਥੋੜ੍ਹਾ ਹੈਲਦੀ ਵੀ ਹੋ ਜਾਂਦਾ। ਸੈਲਡ ਮੈਂ ਚੌਪ ਕਰਤਾ ਸੀ, ਪਿਆਜ਼, ਖੀਰਾ ਅਤੇ ਪਨੀਰ, ਬਾਕੀ ਆਪਦੀ ਆਪਦੀ ਚੋਇਸ। ਇਹਦੇ ਉੱਪਰ ਆਪਾਂ ਬੋਇਲਡ ਚਨੇ, ਰਾਜਮਾਂਹ ਵੀ ਪਾ ਸਕਦੇ ਹਾਂ, ਵਾਈਟ ਚਨੇ ਪਾ ਲਓ, ਕਾਲੇ ਚਨੇ ਪਾ ਲਓ, ਅਤੇ ਸੈਲਡ ਆਪਦੀ ਪਸੰਦ ਦਾ ਜੋ ਮਰਜ਼ੀ ਪਾ ਲਓ। ਮੈਂ ਪਿਆਜ਼ ਅਤੇ ਖੀਰਾ ਚੌਪ ਕੀਤਾ ਸੀ ਬੱਚਿਆਂ ਦੀ ਚੋਇਸ ਅਕੋਰਡਿੰਗ, ਅਤੇ ਪਨੀਰ ਚੌਪ ਕਰਤਾ ਸੀਗਾ, ਅਤੇ ਉੱਪਰ ਇਹਦੇ ਪਾ ਦਾਂਗੇ ਮਸਾਲਾ, ਉਹ ਵੀ ਬੱਚਿਆਂ ਦੀ ਚੋਇਸ ਅਕੋਰਡਿੰਗ, ਚਾਟ ਮਸਾਲਾ ਪਾਉਣਾ, ਨਮਕ ਮਿਰਚ ਪਾਉਣਾ। ਔਰ ਇਹ ਵਾਲੇ ਬੀਕਾਨੋ ਦੇ ਪੰਜਾਬੀ ਪਾਪੜ ਅਸੀਂ ਯੂਜ਼ ਕਰਦੇ ਹਾਂ, ਬਹੁਤ ਟੇਸਟੀ ਲੱਗਦੇ ਨੇ। ਇਹਨਾਂ ਨੂੰ ਡਰਾਈ ਰੋਸਟ ਹੀ ਕਰਦੀ ਹੁੰਦੀ ਗੈਸ 'ਤੇ ਮੈਂ, ਡੀਪ ਫਰਾਈ ਨਹੀਂ ਮੈਂ ਕਰਦੀ। ਅਤੇ ਉੱਪਰ ਪਾ ਲਿਆ ਸੈਲਡ ਅਤੇ ਨਿੰਬੂ ਪਾ ਲੈਣਗੇ। ਅਤੇ ਬਾਹਰ ਹੋ ਰਹੀ ਸੀ ਬਾਰਿਸ਼, ਬਾਹਰ ਸੀ ਬਾਰਿਸ਼ ਦਾ ਮੌਸਮ ਠੰਡਾ, ਲਾਈਟ ਹੈ ਨਹੀਂ ਸੀ, ਇਨਵਰਟਰ ਵੀ ਆਲਮੋਸਟ ਬੈਟਰੀ ਖਤਮ ਸੀ ਇਨਵਰਟਰ ਦੀ, ਅਤੇ ਅਸੀਂ ਬਾਹਰ ਬੈਠੇ ਸੀ ਮੰਜਾ ਡਾਹੀ ਅਤੇ ਪਾਪੜ ਕਰ ਰਹੇ ਸੀ ਇੰਜੋਏ ਬਾਰਿਸ਼ ਵਿੱਚ, ਕਿਉਂਕਿ ਮੌਸਮ ਠੰਡਾ ਹੁੰਦਾ ਨਾ, ਨਾਲ ਦੀ ਨਾਲ ਆਪਾਂ ਨੂੰ ਫੂਡ ਕਰੇਵਿੰਗਸ ਹੋਣ ਲੱਗਦੇ ਨੇ ਵੀ ਕੁਛ ਖਾਈਏ। ਪਤਾ ਨਹੀਂ ਕੀ ਗੱਲ ਹੈ, ਜਿਵੇਂ ਹੀ ਮੌਸਮ ਚੇਂਜ ਹੋਊਗਾ ਨਾ, ਉਹੀ ਜਿਹੇ ਫੂਡ ਕਰੇਵਿੰਗਸ ਹੋਣ ਲੱਗਦੀਆਂ ਨੇ। ਫਿਰ ਇਸ ਕਰਕੇ ਮੈਂ ਪਾਪੜ ਹੀ ਬਣਾ ਲਏ ਸੀਗੇ।
ਅਤੇ ਇੱਧਰ ਬਣ ਰਹੀ ਹੈ ਐਗ ਕਰੀ। ਕਰੀ ਬਣ ਰਹੀ ਹੈ, ਐਗ ਬੋਇਲ ਕਰਕੇ ਮੈਂ ਬਾਅਦ ਵਿੱਚ ਟਾਈਮ 'ਤੇ ਪਾਉਂਦੀ ਹੁੰਦੀ ਹਾਂ ਅਤੇ ਕਰੀ ਮੈਂ ਪਹਿਲਾਂ ਹੀ ਬਣਾ ਕੇ ਰੱਖ ਦਿੰਦੀ ਹੁੰਦੀ ਹਾਂ। ਔਰ ਜਨਰੇਟਰ ਚਲਵਾਇਆ ਸੀ, ਹੁਣ ਲਾਈਟ ਹੈ ਨਹੀਂ ਸੀ, ਜਨਰੇਟਰ ਚਲਵਾ ਕੇ ਮੈਂ ਕਿਹਾ ਚਲੋ ਦਾਲ ਸਬਜ਼ੀ ਤਿਆਰ ਕਰ ਲਾਂ, ਆਟਾ ਵਗੈਰਾ ਗੁੰਨ ਲਾਂ, ਕੰਮ ਤਾਂ ਕਰਨਾ ਹੀ ਸੀ। ਅੰਦਰ ਬਿਲਕੁਲ ਹਨੇਰਾ ਹੋਇਆ ਪਿਆ ਸੀ, ਕੁਛ ਨਹੀਂ ਦਿਖ ਰਿਹਾ ਸੀ। ਸੋ ਜਨਰੇਟਰ ਚਲਵਾਇਆ ਤਾਂ ਸ਼ਾਮ ਦਾ ਕੰਮ ਦੀ ਤਿਆਰੀ ਕਰ ਰਹੀ ਸੀਗੀ।
ਟਾਈਮ ਹੋ ਰਿਹਾ 5:45 ਦਾ। ਮੈਂ ਆਈ ਹਾਂ ਬਾਹਰ ਵਾਕ ਕਰਨ, ਪਰ ਮੈਨੂੰ ਲੱਗਦਾ ਨਹੀਂ ਵਾਕ ਹੋਊਗੀ, ਹਨੇਰੀ ਬਹੁਤ ਚੱਲ ਰਹੀ ਆ। ਉਹ ਤਾਂ ਮੌਸਮ ਠੰਡਾ ਪਰ ਹਵਾ ਬਹੁਤ ਤੇਜ਼ ਚੱਲ ਰਹੀ ਆ। ਅੰਦਰ ਐਗ ਕਰੀ ਬਣ ਗਈ, ਐਗ ਬੋਇਲ ਕਰਕੇ ਪਾਉਣੇ ਨੇ ਮੈਂ ਗ੍ਰੇਵੀ ਵਿੱਚ, ਆਟਾ ਵੀ ਗੁੰਨਣਾ। ਮੈਨੂੰ ਆਈਂ ਸੀ ਮੈਂ ਥੋੜ੍ਹੀ ਵਾਕ ਕਰਾਂ, ਮੈਂ ਐਟਲੀਸਟ 10-15 ਮਿੰਟ ਕਰਿਆ ਵਾਂ, ਮੈਨੂੰ ਮਨ ਨੂੰ ਸੈਟਿਸਫੈਕਸ਼ਨ ਮਿਲ ਜੂ ਕਿ ਹਾਂ ਮੇਰੀ ਵਾਕ ਹੋ ਗਈ ਅੱਜ। ਇੰਨਾ ਕੁ ਵਾਕ ਕਰਨ ਨਿਕਲੀ ਸੀ ਬਾਹਰ, ਪਰ ਮੌਸਮ ਠੀਕ ਹੈ, ਖਰਾਬ ਵੀ ਨਹੀਂ ਕਹਿ ਸਕਦੇ, ਹੈ ਤਾਂ ਖਰਾਬ ਬਹੁਤ। ਹਨੇਰੀ ਚੱਲ ਰਹੀ ਆ। ਬਾੜੀ 'ਚ ਨਿੰਮ ਤੋੜਤਾ ਹਨੇਰੀ ਨੇ, ਬਾਹਰ ਆ ਕੇ ਮੈਂ ਦੇਖਿਆ ਨਿੰਮ ਟੁੱਟਿਆ ਪਿਆ। ਜਨਰੇਟਰ ਚਲਾਇਆ, ਜਨਰੇਟਰ ਚਲਵਾ ਚਲਵਾ ਕੇ ਫਿਰ ਮਸਾਲਾ ਬਣਾਇਆ ਸਬਜ਼ੀ ਦਾ, ਫਿਰ ਸਬਜ਼ੀ ਬਣ ਰਹੀ ਆ, ਟੈਂਕੀ ਭਰੀ ਆ, ਆਰਓ ਚਲਾਇਆ। ਅੰਦਰ ਹਨੇਰਾ ਸੀ, ਇਨਵਰਟਰ ਵੀ ਖਤਮ ਸੀ, ਹਨੇਰੇ 'ਚ ਕੁਛ ਨਹੀਂ ਹੁੰਦਾ ਸੀ। ਫਿਰ ਦਵਿੰਦਰ ਕਹਿੰਦੇ ਜਨਰੇਟਰ ਚਲਵਾ ਲਓ ਬੁਲਾ ਕੇ ਨਿੰਮੇ ਨੂੰ, ਵੀ ਤੁਸੀਂ ਆਪਦਾ ਦਾਲ ਰੋਟੀ ਤਿਆਰ ਕਰ ਲਓ, ਲਾਈਟ ਦਾ ਕੋਈ ਪਤਾ ਨਹੀਂਗਾ ਕਦੋਂ ਆਊਗੀ ਕਦੋਂ ਨਾ। ਤੇ ਇੰਨਾ ਕੁ ਕੰਮ ਕੀਤਾ ਜਨਰੇਟਰ ਚਲਾ ਕੇ, ਇੰਨੇ ਬਿਨਾਂ ਸਰਦਾ ਨਹੀਂ ਸੀ। ਚਲੋ ਪਹਿਲਾਂ ਤਾਂ ਦਿਨ ਤਾਂ ਗਰਮੀ 'ਚ ਹਨੇਰੇ 'ਚ ਕੱਟ ਲਿਆ ਜਿਹੜਾ ਕੱਟ ਲਿਆ। ਅੰਦਰ ਸਬਜ਼ੀ ਬਣ ਗਈ, ਬਸ ਮੈਂ ਜਾ ਕੇ ਆਟਾ ਗੁੰਨਦੀ ਹਾਂ। ਮੈਨੂੰ ਲੱਗਦਾ ਨਹੀਂ ਵਾਕ ਵਾਲਾ ਮੌਸਮ ਹੈਗਾ, 5 ਕੁ ਮਿੰਟ ਗੇੜੇ ਦਿੰਦੀ ਹਾਂ।
ਅਤੇ ਅੱਜ ਹਨੇਰੀ ਨੇ ਫੇਰ ਨਿੰਮ ਤੋੜਤਾ। ਪਹਿਲਾਂ ਵੀ ਹਨੇਰੀ ਨੇ ਨਿੰਮ ਤੋੜਿਆ, ਇਸ ਵਾਰ ਫੇਰ ਹਨੇਰੀ ਨੇ ਨਿੰਮ ਤੋੜਤਾ। ਹਨੇਰੀ ਸਾਡਾ ਇਹ ਨਿੰਮ ਹੋਣ ਹੀ ਨਹੀਂ ਦਿੰਦੀ। ਇੱਕ ਡਾਣਾ ਆਲਰੇਡੀ ਪਹਿਲਾਂ ਹੀ ਟੁੱਟ ਗਿਆ ਸੀ ਇਹਦਾ, ਇੱਕ ਹੁਣ ਵਧੀਆ ਹੋ ਰਿਹਾ ਸੀ। ਆਏਂ ਸੀ ਗਰਮੀ 'ਚ ਹੁਣ ਥੋੜ੍ਹੀ ਬਹੁਤੀ ਚਲੋ ਛਾਂ ਹੋ ਜਾ ਕਰੂ ਅਤੇ ਕੋਈ ਟਰੈਕਟਰ ਟਰਾਲੀ ਕੁਛ ਖੜ੍ਹਾਇਆ ਜਾਂਦਾ ਕੋਈ ਚੀਜ਼, ਪਰ ਫੇਰ ਹਨੇਰੀ ਨੇ ਡਾਣਾ ਤੋੜਤਾ। ਮੌਸਮ ਅੱਛਾ ਵੀ ਕਹਿ ਸਕਦੇ, ਅੱਛਾ ਤਾਂ ਐਂ ਵੀ ਠੰਡਾ ਹੋ ਗਿਆ ਸੀ, ਪਰ ਉਹ ਹਨੇਰੀ ਪੱਖੋਂ ਅੱਛਾ ਨਹੀਂ ਸੀਗਾ।
ਟਾਈਮ ਹੋ ਗਿਆ 8:30 ਦਾ, ਡਿਨਰ ਮੇਰਾ ਹੋ ਗਿਆ, ਪਰ ਕਿਚਨ ਕਲੀਨ ਕਰਨ ਵਾਲੀ ਪਈ ਆ। ਤੇ ਹੁਣ ਆਈ ਇੱਧਰ ਲਾਂਡਰੀ ਰੂਮ ਵਿੱਚ, ਮੈਂ ਕਿਹਾ ਕੱਪੜੇ ਲੋਡ ਕਰਦਾ, ਕੱਪੜੇ ਲੋਡ ਕਰਕੇ ਰੱਖ ਜਾਂਦੀ ਹਾਂ, ਪਰ ਮਸ਼ੀਨ ਮੈਂ ਔਨ ਨਹੀਂ ਕਰੂੰਗੀ, ਟਾਈਮਰ ਵਗੈਰਾ ਨਹੀਂ ਲਾਉਂਗੀ, ਕਿਉਂਕਿ ਮੌਸਮ ਅੱਜ ਖਰਾਬ ਆ, ਕੱਲ੍ਹ ਦਾ ਵੀ ਨਹੀਂ ਪਤਾ ਕਿਵੇਂ ਹੋਊ ਕਿਵੇਂ ਨਾ। ਜੇ ਠੀਕ ਰਿਹਾ ਮੌਸਮ ਸਵੇਰੇ ਮਸ਼ੀਨ ਔਨ ਕਰ ਦੂੰਗੀ। ਇੱਕ ਵਾਰ ਕੱਪੜੇ ਕੱਪੜੇ ਮਸ਼ੀਨ 'ਚ ਪਾ ਦਾਂਗੀ। ਇੱਕ ਤਾਂ ਲਾਂਡਰੀ ਬਕਟ ਬਹੁਤ ਜ਼ਿਆਦਾ ਭਰੀ ਪਈ ਹੈ, ਦੇਖਣ 'ਚ ਬੁਰੀ ਲੱਗਦੀ ਹੈ ਨਾ ਆਪ ਨੂੰ, ਇੱਕ ਟੈਨਸ਼ਨ ਜਿਹੀ ਫੀਲ ਹੁੰਦੀ, ਟੈਂਸ ਜਿਹੀ ਫੀਲ ਕਰਦੇ ਆਪ ਵੀ ਮੇਰੇ ਕੱਪੜੇ ਇੰਨੇ ਪਏ ਨੇ ਧੋਣ ਵਾਲੇ, ਅਤੇ ਉਸ ਕਰਕੇ ਕੱਪੜੇ ਕੱਪੜੇ ਲੋਡ ਕਰ ਜਾਂਦੀ ਹਾਂ। ਪਰ ਚਲਾਉਂਗੀ ਮਸ਼ੀਨ ਸਵੇਰੇ ਮੌਸਮ ਦੇਖ ਕੇ, ਹੋਈ ਜਾਊ ਕੱਲ੍ਹ ਤੱਕ ਠੀਕ ਮੌਸਮ, ਕੱਪੜੇ ਧੋਤੇ ਜਾਣਗੇ। ਧੋਣੇ ਵੱਡੀ ਗੱਲ ਨਹੀਂ ਹੈਗੀ ਮਸ਼ੀਨ 'ਚ, ਇੱਕ ਵਾਰ ਐਂ ਹੁੰਦਾ ਵੀ ਇੰਨੇ ਕੱਪੜੇ ਇਕੱਠੇ ਹੋ ਕੇ ਦੇਖ ਕੇ ਟੈਨਸ਼ਨ ਜਿਹੀ ਹੁੰਦੀ ਆ, ਅਦਰਵਾਈਜ਼ ਕੱਪੜੇ ਧੋਣੇ ਚਲੋ ਧੋਤੇ ਹੀ ਜਾਂਦੇ ਨੇ ਜੋ ਇੱਕ ਵਾਰ ਮਸ਼ੀਨ 'ਚ ਪਾਤੇ।
ਆਹ ਵਾਲੇ ਕੈਂਪਰ ਦੀ ਨਾ ਇੱਥੇ ਬਹੁਤ ਵਧੀਆ ਸੈਟਿੰਗ ਆਈ ਹੈ। ਪਹਿਲਾਂ ਜਿਹੜਾ ਸਾਡੇ ਕੋਲ ਪਲਾਸਟਿਕ ਦਾ ਕੈਂਪਰ ਲੱਗਿਆ ਹੋਇਆ ਸੀ ਨਾ, ਉਹਦੇ ਨੀਚੇ ਪਹਿਲਾਂ ਮੈਂ ਫੱਟੀ ਰੱਖਦੀ ਸੀ, ਫੱਟੀ ਰੱਖ ਕੇ ਉੱਪਰ ਕੈਂਪਰ ਰੱਖਦੀ ਸੀ, ਹੈ ਨਾ। ਫਿਰ ਨੀਚੇ ਕੋਈ ਭਾਂਡਾ ਟਿਕਦਾ ਸੀ, ਨਹੀਂ ਫੱਟੀ ਵਗੈਰਾ 'ਤੇ ਰੱਖਦੇ ਸੀ ਕੈਂਪਰ ਨੂੰ। ਜੇ ਇਸ ਤਰ੍ਹਾਂ ਅੱਗੇ ਰੱਖਦੇ ਆ ਕੈਂਪਰ ਨੂੰ ਤਾਂ ਪਾਣੀ ਉੱਪਰ ਕਬਰਡਸ ਦੇ ਉੱਪਰ ਪਈ ਜਾਂਦਾ, ਨੀਚੇ ਫਲੋਰ ਗਿੱਲਾ ਹੋ ਜਾਂਦਾ, ਉਹ ਵੀ ਮੈਨੂੰ ਚੰਗਾ ਨਹੀਂ ਲੱਗਦਾ। ਅਤੇ ਇਸ ਕਰਕੇ ਇਹ ਵਾਲਾ ਕੈਂਪਰ ਪ੍ਰੈਫਰ ਕੀਤਾ ਇਸ ਵਾਰੀ ਵੀ ਚਲੋ ਇਹ ਆਪਾਂ ਨੂੰ ਬਾਹਰ ਲਿਜਾਣ ਦੇ ਵੀ ਕੰਮ ਆਊਗਾ, ਕਾਰ ਵਿੱਚ ਰੱਖ ਕੇ ਆਪਾਂ ਲੈ ਕੇ ਵੀ ਜਾ ਸਕਦੇ ਹਾਂ ਬਾਹਰ ਅਤੇ ਘਰੇ ਵੀ ਯੂਜ਼ ਕਰ ਸਕਦੇ ਹਾਂ। ਸਰਦੀਆਂ ਵਿੱਚ ਇਹਦੇ ਵਿੱਚ ਆਪਾਂ ਕੋਸਾ ਪਾਣੀ ਵੀ ਪਾ ਸਕਦੇ ਹਾਂ। ਜੇ ਕੋਈ ਆਪਣੇ ਛੋਟੀ ਜਿਹੀ ਘਰੇ ਕੋਈ ਗੈਦਰਿੰਗ ਆ, ਕੋਈ ਫੰਕਸ਼ਨ ਆ, ਜਿਵੇਂ ਸੁਖਮਨੀ ਸਾਹਿਬ ਦਾ ਪਾਠ ਆ, ਇੱਦਾਂ ਦਾ ਕੁਛ ਵੀ ਆਪਾਂ ਲਾਈਕ ਚਾਹ ਬਣਾਉਣੀ ਆ, ਹੈ ਨਾ, ਚਾਹ ਪਾ ਕੇ ਵੀ ਇਹਦੇ ਵਿੱਚ ਆਪਾਂ ਰੱਖ ਸਕਦੇ ਹਾਂ, ਚਾਹ ਵਾਸਤੇ ਵੀ ਯੂਜ਼ ਕਰ ਸਕਦਾ ਇੱਕ ਟਾਈਮ 'ਤੇ ਆਪਾਂ ਨੂੰ ਲੋੜ ਆ, ਅਤੇ ਸਾਰੇ ਕੰਮ ਹੀ ਇਹ ਦਊਗਾ। ਬਾਕੀ ਇੱਕ ਇਹ ਮਿਲਟਨ ਵਾਲੇ ਕਹਿੰਦੇ ਕਿ ਜਿਹੜੀ ਇਹਦੇ ਸਪੇਅਰ ਪਾਰਟਸ ਨੇ ਮਿਲ ਜਾਣਗੇ। ਕਹਿੰਦੇ ਸਪੇਅਰ ਪਾਰਟਸ ਜ਼ਿਆਦਾਤਰ ਕੀ ਹੁੰਦਾ, ਟੈਪ ਖਰਾਬ ਹੁੰਦੀ ਹੁੰਦੀ ਆ, ਵੀ ਤੁਹਾਨੂੰ ਟੈਪ ਪ੍ਰੋਵਾਈਡ ਕਰਾਈ ਜਾਊਗੀ ਸਾਡੇ ਵੱਲੋਂ। ਜੇ ਇਹ ਕੈਂਪਰ ਤੁਹਾਡਾ ਟੈਪ 'ਚ ਪ੍ਰੋਬਲਮ ਆਉਂਦੀ ਹੈ, ਟੈਪ ਖਰਾਬ ਹੁੰਦੀ ਹੈ, ਤਾਂ ਅਸੀਂ ਤੁਹਾਨੂੰ ਨਵੀਂ ਟੈਪ ਰਿਪਲੇਸ ਕਰਕੇ ਦੇਵਾਂਗੇ ਲਗਵਾ ਕੇ। ਢੱਕਣ ਖਰਾਬ ਹੁੰਦਾ ਉਹ ਵੀ ਅਸੀਂ ਤੁਹਾਨੂੰ ਨਵਾਂ ਦੇਵਾਂਗੇ, ਉਹਨਾਂ ਨੇ ਇਹ ਗੱਲ ਵੀ ਆਖੀ। ਪਹਿਲਾਂ ਅਸੀਂ ਸੈਲੋ ਤੋਂ ਦੇਖ ਰਹੇ ਸੀ, ਪਰ ਸੈਲੋ ਦੀ ਕੋਈ ਚੀਜ਼ ਦੀ ਰਿਪਲੇਸਮੈਂਟ ਨਹੀਂ ਹੈਗੀ। ਸਸਤਾ ਜ਼ਰੂਰ ਸੀ, ਇਸ ਤੋਂ ਮਿਲਟਨ ਤੋਂ ਸੈਲੋ ਥੋੜ੍ਹਾ ਜਿਹਾ ਸਸਤਾ ਸਾਨੂੰ ਮਿਲ ਰਿਹਾ ਸੀਗਾ, ਪਰ ਉਹ 'ਤੇ ਸਾਡਾ ਮਨ ਨਹੀਂ ਖੜ੍ਹਿਆ ਹੈਗਾ। ਫਿਰ ਅਸੀਂ ਮਿਲਟਨ ਦੇਖਿਆ, ਮਿਲਟਨ ਥੋੜ੍ਹਾ ਜਿਹਾ ਕੋਸਟਲੀ ਸੀਗਾ ਉਦੋਂ। 300 ਦਾ ਪ੍ਰਾਈਸ ਦਾ ਫਰਕ ਸੀ ਮੈਨੂੰ ਲੱਗਦਾ, 300 ਪਤਾ ਨਹੀਂ 350 ਦਾ ਇੰਨਾ ਕੁ ਫਰਕ ਹੋਊ, 400 ਮੈਕਸੀਮਮ ਇੰਨਾ ਕੁ ਫਰਕ ਸੀਗਾ। ਪਰ ਇਹ ਮਿਲਟਨ ਵਾਲੇ ਕਹਿੰਦੇ ਅਸੀਂ ਤੁਹਾਨੂੰ ਰਿਪਲੇਸ ਕਰਕੇ ਦੇਵਾਂਗੇ, ਕੋਈ ਚੀਜ਼ ਖਰਾਬ ਹੁੰਦੀ ਆ ਵੀ ਤੁਹਾਨੂੰ ਸਪੇਅਰ ਪਾਰਟ ਪ੍ਰੋਵਾਈਡ ਕਰਵਾਵਾਂਗੇ। ਫਿਰ ਅਸੀਂ ਕਿਹਾ ਵੀ ਚਲੋ ਹੈ ਨਾ, ਜੇ ਟੈਪ ਖਰਾਬ ਹੋ ਗਈ ਇਨ ਕੇਸ, ਫਿਰ ਕੈਂਪਰ ਉਹੀ ਜਾਊਗਾ। ਫਿਰ ਅਸੀਂ ਮਿਲਟਨ ਹੀ ਲਿਆ। ਸੋ ਇਹਦੀ ਸੈਟਿੰਗ ਕਿਚਨ 'ਚ ਬਹੁਤ ਵਧੀਆ ਆਈ ਹੈ, ਚਾਹੇ ਤੁਸੀਂ ਉਹ ਕੋਰਨਰ ਵਿੱਚ ਰੱਖ ਲਓ, ਕਿਤੇ ਮਰਜ਼ੀ ਰੱਖ ਲਓ, ਬਹੁਤ ਜ਼ਿਆਦਾ ਸਪੇਸ ਨਹੀਂ ਰੋਕਦਾ। ਘਰੇ ਕਿਚਨ ਯੂਜ਼ ਕਰਨਾ ਭਾਵੇਂ ਦੋ ਵਾਰ ਭਰੋ, ਤਿੰਨ ਵਾਰ ਭਰੋ। ਹਾਂ, ਜੇ ਫੈਮਿਲੀ ਥੋੜ੍ਹੀ ਜ਼ਿਆਦਾ ਹੀ ਵੱਡੀ ਹੈ ਫਿਰ ਇੰਨਾ ਛੋਟਾ ਕੈਂਪਰ ਨਹੀਂ ਕੰਮ ਕਰੂਗਾ। ਜੇ 4 ਤੋਂ 5 ਮੈਂਬਰਸ ਆ, ਮੈਨੂੰ ਲੱਗਦਾ ਫਿਰ ਇਨਫ ਹੈ ਨਾ, ਦੋ ਵਾਰ ਭਰ ਲਓ, ਤਿੰਨ ਵਾਰ ਭਰ ਲਓ, ਚਾਰ ਵਾਰ ਭਰ ਲਓ, ਕੋਈ ਇੰਨਾ ਔਖਾ ਨਹੀਂ ਹੈਗਾ ਪਾਣੀ ਭਰਨਾ ਵਾਰੀ ਵਾਰੀ। ਹੁਣ ਸੀ ਨੈਕਸਟ ਮਾਰਨਿੰਗ ਦਾ ਟਾਈਮ ਅਤੇ ਮੈਂ ਧੋ ਰਹੀ ਸੀ ਕੱਪੜੇ। ਕੱਪੜੇ ਮੈਂ ਜਿਹੜੇ ਫੁੱਲੀ ਮਸ਼ੀਨ 'ਚ ਰਾਤ ਲੋਡ ਕੀਤੇ ਸੀ, ਉਹ ਮੈਂ ਧੋ ਕੇ ਸੁੱਕਣੇ ਪਾ ਚੁੱਕੀ ਸੀ। ਅਤੇ ਉਸ ਤੋਂ ਬਿਨਾਂ ਕੁਛ ਹੋਰ ਕੱਪੜੇ ਸੀ, ਜਿਵੇਂ ਬੈੱਡ ਸ਼ੀਟਸ, ਮੈਂ ਅਲੱਗ ਇਹ ਸੈਮੀ ਮਸ਼ੀਨ 'ਚ ਵਾਸ਼ ਕੀਤੇ ਨੇ, ਫੁੱਲੀ 'ਚ ਮੈਂ ਨਹੀਂ ਪਾਈਆਂ। ਇਹ ਮੈਂ ਸੈਮੀ 'ਚ ਅਲੱਗ ਹੀ ਵਾਸ਼ ਕਰਤੇ, ਕਿਉਂਕਿ ਕੱਪੜੇ ਮੇਰੇ ਕੋਲ ਕਾਫੀ ਸੀ। ਕਈ ਵਾਰ ਤਾਂ ਮੈਂ ਇੱਕ ਅੱਧੀ ਬੈੱਡਸ਼ੀਟ ਹੁੰਦੀ ਕੱਪੜੇ ਦੇ ਨਾਲ ਪਾ ਦਿੰਦੀ ਹੁੰਦੀ ਹਾਂ, ਜੇ ਕੱਪੜੇ ਦੇ ਨਾਲ ਸਪੇਸ ਹੋਵੇ, ਕਿਉਂਕਿ ਇੰਨੀ ਜ਼ਿਆਦਾ ਗੰਦੀਆਂ ਤਾਂ ਬੈੱਡਸ਼ੀਟਸ ਹੁੰਦੀਆਂ ਨੇ ਵੀ ਮੈਂ ਅਲੱਗ ਤੋਂ ਕੋਈ ਧੋਵਾਂ ਉਹਨਾਂ ਨੂੰ। ਅਤੇ ਪਰ ਹੁਣ ਮੇਰੇ ਕੋਲ ਸਪੇਸ ਨਹੀਂ ਸੀ ਫੁੱਲੀ ਮਸ਼ੀਨ 'ਚ, ਆਲਰੇਡੀ ਕੱਪੜੇ ਡੇਲੀ ਰੂਟੀਨ ਵਾਲੇ ਕਾਫੀ ਸੀਗੇ, ਇਸ ਕਰਕੇ ਫਿਰ ਮੈਨੂੰ ਇਹ ਅਲੱਗ ਤੋਂ ਮੈਂ ਸੈਮੀ ਮਸ਼ੀਨ 'ਚ ਹੀ ਧੋ ਲਏ। ਔਰ ਉੱਧਰ ਵਿਹੜੇ 'ਚ ਦੇਖੋ ਦਵਿੰਦਰ ਬੈਠੇ ਨੇ ਬਾਹਰ, ਇਹ ਨਿੰਮੇ ਤੋਂ ਕਰਵਾ ਰਹੇ ਸੀ ਕੰਮ। ਜਿਹੜਾ ਕੱਲ੍ਹ ਹਨੇਰੀ ਨੇ ਡਾਹਣਾ ਤੋੜਿਆ ਸੀ ਨਿੰਮ ਦਾ, ਉਹ ਨਿੰਮਾ ਚੱਕ ਰਿਹਾ ਸੀ, ਸਾਫ਼ ਸਫਾਈ ਕਰ ਰਿਹਾ ਸੀ ਬਾੜੀ ਦੀ, ਇਹ ਬੈਠੇ ਕੰਮ ਕਰਵਾ ਰਹੇ ਸੀ ਉਹ ਤੋਂ। ਕਦੇ ਕਦੇ ਮੈਨੂੰ ਲੱਗਦਾ ਦਵਿੰਦਰ ਦਾ ਕੰਮ ਈਜ਼ੀ, ਐਟਲੀਸਟ ਉਹ ਬੈਠ ਕੇ ਔਡਰ ਦੇ ਦਿੰਦੇ ਨੇ ਵੀ ਐਂ ਕਰ ਲਾ, ਐਂ ਕਰ ਲਾ, ਐਂ ਕਰ ਲਾ, ਮੈਨੂੰ ਆਪ ਤੋਂ ਕਰਨਾ ਪੈਂਦਾ।
ਟਾਈਮ ਹੋ ਰਿਹਾ 8 ਵਜੇ ਦਾ। 8 ਵਜੇ ਨੂੰ ਕੱਪੜੇ ਧੋਤੇ ਗਏ ਸਾਰੇ ਅੰਦਰ। ਮੇਰੀ ਸਬਜ਼ੀ ਵੀ ਬਣਾਤੀ। ਸਬਜ਼ੀ ਬਣਾ ਕੇ ਮੈਂ ਫੇਰ ਆਈ ਸੀ ਕਿਉਂਕਿ ਫੁੱਲੀ ਮਸ਼ੀਨ 'ਚ ਕੱਪੜੇ ਮੈਂ ਉੱਠ ਕੇ ਸਵੇਰੇ ਫੇਰ ਔਨ ਕਰੀ ਆ ਮਸ਼ੀਨ 'ਚ ਕੱਪੜੇ ਤੇ ਰਾਤ ਪਾਤੇ ਸੀ। ਕੱਪੜੇ ਸਾਰੇ ਧੋਤੇ ਗਏ। ਏਸੀ ਦੇ ਕਵਰ ਧੋਤੇ ਨੇ, ਜਿਹੜੇ ਉੱਪਰ ਏਸੀ ਦੇ ਫੈਨ ਹੁੰਦੇ ਨੇ, ਉਹਨਾਂ ਦੇ ਕਵਰ ਉਤਾਰੇ ਪਏ ਸੀ ਵੀ ਚਲੋ ਏਸੀ ਲੋੜ ਪਈ ਆਪਾਂ ਫਟਾਫਟ ਔਨ ਕਰ ਸਕਦੇ। ਇਹ ਵੀ ਮੈਂ ਮਸ਼ੀਨ 'ਚੋਂ ਕੱਢਦੇ ਪਾਣੀ 'ਚੋਂ। ਬੈੱਡ ਸ਼ੀਟਸ ਧੋਤੇ, ਕੱਪੜੇ ਧੋਤੇ ਗਏ। ਹੁਣ ਮੈਂ ਜਾਂਦੀ ਹਾਂ ਅੰਦਰ। 8 ਵੱਜ ਗਏ, ਬ੍ਰੇਕਫਾਸਟ ਸੋਚਾਂ ਕੀ ਬਣਾਵਾਂ। ਅਤੇ ਇੱਧਰ ਸਬਜ਼ੀ ਮੈਂ ਬਣਾਈ ਸੀ ਅੱਜ ਆਲੂ ਬੈਂਗਣ ਦੀ। ਕਦੇ ਕਦੇ ਨਾ ਆਲੂ ਬੈਂਗਣ ਬਹੁਤ ਟੇਸਟੀ ਲੱਗਦੇ ਨੇ, ਮਸਾਲੇਦਾਰ ਜਿਹੀ ਸਬਜ਼ੀ ਸੁੱਕੀ ਸੁੱਕੀ ਵਧੀਆ ਲੱਗਦੀ। ਦੁੱਧ ਹੋ ਰਿਹਾ ਸੀ ਬੋਇਲ, ਆਲਮੋਸਟ ਹੋ ਚੁੱਕਿਆ। ਅਤੇ ਹੁਣ ਮੈਂ ਆਈ ਸੀ ਰੂਮ ਵਿੱਚ, ਹੈਲਪਰ ਝਾੜੂ ਪੋਚਾ ਕਰਕੇ ਚਲੀ ਗਈ ਸੀ। ਫਿਰ ਜਦੋਂ ਝਾੜੂ ਪੋਚਾ ਕਰਨ ਆਉਂਦੀ ਹੈ, ਉਦੋਂ ਸਾਰਾ ਸਮਾਨ ਹਟਾਉਣਾ ਪੈਂਦਾ। ਮੇਰੀ ਆਦਤ ਹੀ ਹੈ, ਮੈਂ ਸਾਰਾ ਫਲੋਰ ਫਿਰ ਕਲੀਅਰ ਕਰ ਦਿੰਦੀ ਸਭ ਕੁਛ ਚੱਕ ਕੇ। ਜੋ ਪੋਚਾ ਲਾ ਕੇ ਚਲੀ ਜਾਂਦੇ, ਉਸ ਤੋਂ ਬਾਅਦ ਸਾਰਾ ਸਮਾਨ ਦੁਬਾਰੇ ਸੈੱਟ ਕਰੋ। ਕੋਈ ਬਾਥਰੂਮ ਵਾਲੇ ਮੈਟ ਹੋ ਗਏ, ਚੇਅਰਸ ਹੋ ਗਈਆਂ, ਕਰਟਨਸ ਹੋ ਗਏ, ਦੁਬਾਰੇ ਸੈੱਟ ਕਰੋ ਨਾ। ਇੰਨਾ ਕੁ ਆਪਾਂ ਨੂੰ ਕਰਨਾ ਪੈਂਦਾ ਕਿਉਂਕਿ ਜੇ ਮੈਂ ਚੱਕੂੰਗੀ ਨੀਚੋਂ ਫਲੋਰ ਨਹੀਂ ਖਾਲੀ ਕਰੂੰਗੀ, ਫਿਰ ਉਹਨੂੰ ਵੀ ਝਾੜੂ ਪੋਚਾ ਲਾਉਣਾ ਔਖਾ ਹੋਊ। ਵੈਸੇ ਮੈਨੂੰ ਕੰਮ ਵਾਲੀਆਂ ਦੇ ਕੰਮ ਨਾਲ ਕੋਈ ਸੈਟਿਸਫੈਕਸ਼ਨ ਮਿਲਦੀ ਹੀ ਨਹੀਂ, ਮਨ ਨਹੀਂ ਖੁਸ਼ ਹੁੰਦਾ ਜਦੋਂ ਝਾੜੂ ਪੋਚਾ ਕਰਕੇ ਜਾਂਦੀਆਂ ਨੇ। ਠੀਕ ਹੈ, ਐਂ ਹੋ ਜਾਂਦਾ ਵੀ ਚਲੋ ਠੀਕ ਹੈ, ਸਫਾਈ ਹੋ ਗਈ। ਜਿਵੇਂ ਆਪਾਂ ਆਪਣੇ ਹੱਥੀਂ ਕੰਮ ਕਰਕੇ ਸਫਾਈ ਕਰਕੇ ਆਪਾਂ ਨੂੰ ਤਸੱਲੀ ਮਿਲਦੀ ਹੈ, ਖੁਸ਼ੀ ਮਿਲਦੀ ਹੈ ਨਾ, ਉਵੇਂ ਇਹਨਾਂ ਦਾ ਪੋਚਾ ਲੱਗਿਆ ਦੇਖ ਕੇ ਖੁਸ਼ੀ ਨਹੀਂ ਮਿਲਦੀ ਹੈਗੀ। ਪਤਾ ਨਹੀਂ ਕੀ ਗੱਲ, ਮੈਨੂੰ ਬਿਲਕੁਲ ਹੀ ਖੁਸ਼ੀ ਨਹੀਂ ਮਿਲਦੀ, ਤਸੱਲੀ ਨਹੀਂ ਆਉਂਦੀ ਵੀ ਇਹ ਝਾੜੂ ਪੋਚਾ ਲਾ ਗਈ, ਮਨ ਹੀ ਨਹੀਂ ਖੁਸ਼ ਹੁੰਦਾ। ਫਰਸ਼ ਜਮਾਂ ਹੀ ਚਮਕਦਾ ਨਹੀਂ, ਚਮਕ ਨਹੀਂ ਆਉਂਦੀ। ਬਸ ਠੀਕ ਹੈ ਵੀ ਥੋੜ੍ਹਾ ਬਹੁਤਾ ਸਾਫ਼ ਹੋ ਜਾਂਦਾ ਬਸ। ਪਤਾ ਨਹੀਂ ਕੀ ਗੱਲ, ਮੇਰਾ ਤਾਂ ਦਿਲ ਕਰਦਾ ਮੈਂ ਆਪ ਹੀ ਝਾੜੂ ਪੋਚਾ ਕਰਿਆ ਕਰਾਂ, ਪਰ ਇੰਨਾ ਕਿੱਧਰ ਕਿੱਧਰ ਹੋਈ, ਪੋਸੀਬਲ ਹੀ ਨਹੀਂ ਹੈਗਾ। ਅਤੇ ਹੁਣ ਮੈਂ ਕਿਚਨ 'ਚ ਬਣਾ ਰਹੀ ਸੀ ਖਿਚੜੀ। ਮੰਮੀ ਦਾ ਥੋੜ੍ਹਾ ਪੇਟ ਖਰਾਬ ਸੀਗਾ, ਡਾਕਟਰ ਨੇ ਮਨਾ ਕੀਤਾ ਸੀ ਵੀ ਰੋਟੀ ਨਹੀਂ ਖਾਣੀ, ਅਤੇ ਉਹਨਾਂ ਲਈ ਮੈਂ ਖਿਚੜੀ ਬਣਾਈ। ਅੱਜ ਕਾਫੀ ਤਰ੍ਹਾਂ ਦਾ ਖਾਣਾ ਬਣਿਆ ਸਵੇਰੇ ਸਾਡੇ ਘਰ 'ਚ। ਖਿਚੜੀ ਬਣੀ, ਆਲੂ ਬੈਂਗਣ ਦੀ ਸਬਜ਼ੀ ਬਣੀ, ਮੈਂ ਆਪਣੇ ਲਈ ਓਟਮੀਲ ਬਣਾਇਆ। ਬੇਟਾ ਕਹਿੰਦਾ ਮੈਂ ਪੋਹਾ ਖਾਣਾ, ਉਹਦੇ ਲਈ ਪੋਹਾ ਬਣਾਇਆ। ਸਭ ਦਾ ਅਲੱਗ ਅਲੱਗ ਖਾਣਾ। ਓ ਮਾਈ ਗੋਡ, ਕਿਚਨ 'ਚੋਂ ਬੰਦਾ ਨਿਕਲੇ ਤਾਂ ਨਿਕਲੇ ਕਿਹੜੇ ਹਾਲੀ। ਅੱਜ ਕੋਈ ਸਾਫ਼ ਸਫਾਈ ਨਹੀਂ ਹੋਈ, ਕੁਛ ਨਹੀਂ ਹੋਇਆ ਹੈਗਾ। ਬਸ ਇੰਨਾ ਕੰਮ ਕਰਕੇ ਉਸ ਤੋਂ ਬਾਅਦ ਮੇਰਾ ਆਪਦਾ ਹੀ ਬੁਰੀ ਹਾਲਤ ਹੋ ਗਈ ਸੀ ਕਿ ਮੇਰੀ ਲੱਤ ਵਿੱਚ ਅੱਜ ਪਤਾ ਨਹੀਂ ਕਿਉਂ ਦਰਦ ਹੋ ਰਿਹਾ ਸੀ ਸੁਬਾਹ ਦਾ। ਜਦ ਮੈਂ ਉੱਠੀ, ਮੇਰੇ ਲੱਤ ਵਿੱਚ ਪੇਨ ਬਹੁਤ ਜ਼ਿਆਦਾ ਹੋ ਰਹੀ ਸੀ। ਮੈਂ ਆਪਦੇ ਕੰਮ ਮਸਾਂ ਕਰੇ, ਪਰ ਠੀਕ ਹੈ, ਆਪਾਂ ਇੰਨੇ ਕੁ ਰਿਸਪੋਂਸੀਬਲ ਹੋ ਜਾਂਦੇ, ਇੰਨੀ ਕੁ ਸਮਝ ਆ ਜਾਂਦੀ ਕਿ ਜੇ ਇਹ ਕੰਮ ਜੇ ਆਪਾਂ ਨਹੀਂ ਕਰਾਂਗੇ ਤਾਂ ਹੋਰ ਆਪਣੇ ਬਿਨਾਂ ਕਰੂ ਕੌਣ? ਕੋਈ ਦੁੱਖ ਦਾ ਸੁੱਖ ਦਾ ਹੈ ਨਾ, ਸਭ ਕੁਛ ਬਰਦਾਸ਼ਤ ਕਰਕੇ ਕੰਮ ਕਰਨੇ ਪੈਂਦੇ ਨੇ। ਹੁਣ ਆਪਣਾ ਕਿਚਨ ਦਾ ਕੰਮ ਖਤਮ ਕਰਕੇ ਸਾਰਾ ਮੈਂ ਆ ਗਈ ਸੀ ਬੈੱਡਰੂਮ ਵਿੱਚ। ਕੱਪੜੇ ਉਤਾਰ ਕੇ ਬਿਜੀ ਮੇਰਾ ਜਿਵੇਂ ਜਿਵੇਂ ਟਾਈਮ ਲੱਗਦਾ ਸੀ, ਕੱਪੜੇ ਉਤਾਰ ਕੇ ਬੈੱਡ 'ਤੇ ਰੱਖੀ ਜਾ ਰਹੀ ਸੀ, ਰੱਖੀ ਜਾ ਰਹੀ ਸੀ। ਅਤੇ ਹੁਣ ਮੈਂ ਕਿਹਾ ਚੱਲ ਨਾਲੇ ਥੋੜ੍ਹਾ ਜਿਹਾ ਰੈਸਟ ਕਰ ਲਾਂ, ਹਵਾ ਲੈ ਲਾਂ, ਨਾਲੇ ਆਪਣਾ ਵਾਈਟਾਮਿਨ ਮਲਟੀ ਵਾਈਟਾਮਿਨ ਲੈ ਲਾਂ, ਨਾਲੇ ਮੈਂ ਕੱਪੜੇ ਤੈਅ ਕਰ ਲਾਂ ਬੈਠੀ ਬੈਠੀ, ਫਿਰ ਨਹਾਉਣ ਲੱਗੂੰਗੀ।
ਜ਼ਿਆਦਾ ਹੋਇਆ ਪਿਆ ਦਰਦ?
ਹੁਣ ਘਟ ਗਿਆ, ਬਹੁਤ ਸੀ ਸਵੇਰੇ ਮੇਰਾ ਸਿੱਧੀ ਲੱਤ 'ਚ ਦਰਦ ਹੋ ਰਿਹਾ ਸੀਗਾ, ਘਟ ਗਿਆ। ਐਵੇਂ ਆਕੜੀ ਪਈ ਸੀ ਲੱਤ, ਹੁਣ ਠੀਕ ਆ।
ਦੇਖ ਲਓ, ਨਹੀਂ ਫਿਰ ਦਵਾ ਲਵਾਂਗਾ।
ਹੁਣ ਮੈਨੂੰ ਨਾੜ ਨੂੜ ਚੜ ਗਈ, ਉਹ ਆਏ ਉਹ ਦਰਦ ਨਹੀਂ ਹੈਗਾ, ਦਵਾਈ ਵਾਲਾ ਨਹੀਂ ਹੈਗਾ। ਹੁਣ ਠੀਕ ਆ, ਫਲੈਕਸੀਬਲ ਆ ਹੁਣ। ਫਿਰ ਤਾਂ ਆਕੜੀ ਪਈ ਸੀ ਐਂ ਜਿਵੇਂ ਸਰੀਆ ਪਾਇਆ ਹੁੰਦਾ। ਦਵਾਈਆਂ ਖਾ ਕੇ ਕਿਹੜਾ ਕੋਈ ਸੋਲੂਸ਼ਨ ਆ ਕਿਸੇ ਚੀਜ਼ ਦਾ।
ਅਤੇ ਸੁਬਾਹ ਮੇਰੀ ਲੱਤ ਵਿੱਚ ਇੰਨਾ ਦਰਦ ਹੋ ਰਿਹਾ ਸੀ, ਦਵਿੰਦਰ ਕਹਿੰਦਾ ਸੀ ਦਵਾਈ ਦੇਖ ਲੈ, ਦਵਾਈ ਲੈਣੀ, ਦਵਾਈ ਦਵਾ ਲੈ। ਮੈਂ ਕਿਹਾ ਨਹੀਂ, ਦਵਾਈ ਨਹੀਂ, ਇਹ ਤਾਂ ਵੈਸੇ ਇੱਕ ਟੈਂਪਰੇਰੀ ਜਾਂ ਕਈ ਵਾਰ ਕੋਈ ਨਾੜ ਨੂੜ ਚੜ੍ਹ ਜਾਂਦੀ ਜਾਂ ਮਸਲ ਪੇਨ ਹੋਣ ਲੱਗ ਜਾਂਦਾ, ਉਵੇਂ ਦਾ ਪੇਨ ਆ ਉਹ। ਕੋਈ ਇੱਦਾਂ ਮੇਰੇ ਕੋਈ ਸੱਟ ਸੁੱਟ ਨਹੀਂ ਲੱਗੀ ਪੇਨ ਹੋਣ ਨੂੰ, ਕਈ ਵਾਰ ਆਪਣੇ ਮਸਲ ਪੇਨ ਹੋਣ ਲੱਗ ਜਾਂਦੀ ਅਚਾਨਕ ਬੋਡੀ ਵਿੱਚ, ਉਸ ਤਰ੍ਹਾਂ ਦੀ ਪੇਨ ਸੀਗੀ। ਅਤੇ ਕੱਪੜੇ ਤੈਅ ਕਰਕੇ ਫਿਰ ਮੈਂ ਨਹਾਉਂਗੀ। ਹੁਣ ਸੀ ਦੁਪਹਿਰ ਦਾ ਟਾਈਮ, ਅੱਜ ਮੈਂ ਦੁਪਹਿਰੇ ਬਣਾਉਣੇ ਸੀ ਕੇਕ। ਇੱਕ ਕੇਕ ਆਲਰੇਡੀ ਬਣ ਚੁੱਕਿਆ ਸੀ ਅਤੇ ਮੈਂ ਹੁਣ ਦੂਜੀ ਕੇਕ ਦੀ ਪ੍ਰੈਪਰੇਸ਼ਨ ਕਰ ਰਹੀ ਸੀਗੀ। ਐਗ ਵਾਲਾ ਕੇਕ ਹੈ, ਮੈਂ ਰੈਸਪੀ ਵੀ ਤੁਹਾਡੇ ਨਾਲ ਕਈ ਵਾਰ ਸ਼ੇਅਰ ਕਰ ਚੁੱਕੀ ਹਾਂ ਇਹਦੀ, ਇਸ ਵਾਰ ਮੈਂ ਇਹ ਵਲੋਗ ਵਿੱਚ ਰੈਸਪੀ ਨਹੀਂ ਸ਼ੇਅਰ ਕਰ ਰਹੀ, ਪਹਿਲਾਂ ਮੈਂ ਕਰ ਚੁੱਕੀ ਹਾਂ। ਇੱਕ ਚਾਕਲੇਟ ਕੇਕ ਮੈਂ ਬਣਾ ਕੇ ਬਾਹਰ ਕੱਢਤਾ ਬਿਸਕਿਟ ਵਾਲਾ ਅਵਨ 'ਚੋਂ, ਅਤੇ ਦੂਜਾ ਕੇਕ ਬਣਾ ਕੇ ਰੱਖ ਰਹੀ ਹਾਂ ਵੀ ਤਾਂ ਕਿ ਅਵਨ ਗਰਮ ਆ, ਅਵਨ ਗਰਮ ਦਾ ਫਾਇਦਾ ਚੱਕਿਆ ਜਾਵੇ। ਨਾਲ ਦੀ ਨਾਲ ਮੈਂ ਕੇਕ ਇੱਕ ਹੋਰ ਬਣਨਾ ਰੱਖਦਾ। ਔਰ ਵੈਸੇ ਵੀ ਇਹ ਕੰਮਾਂ ਲਈ ਨਾ ਰੋਜ਼ ਰੋਜ਼ ਟਾਈਮ ਨਹੀਂ ਨਿਕਲਦਾ ਹੈਗਾ, ਕਦੇ ਕਦੇ ਹੀ ਟਾਈਮ ਹੁੰਦਾ ਵੀ ਚਲੋ ਕਦੇ ਹੀ ਦਿਲ ਕਰਦਾ ਜਾਂ ਕਦੇ ਹੀ ਟਾਈਮ ਹੁੰਦਾ ਵੀ ਚਲੋ ਆਪਾਂ ਕਰ ਲਈਏ, ਹੈ ਨਾ। ਅੱਜ ਮੈਂ ਸੋਚਿਆ, ਦਵਿੰਦਰ ਕੇਕ ਕਹਿ ਰਹੀ ਸੀ, ਕੇਕ ਖਾਣਾ, ਕੇਕ ਖਾਣਾ, ਫਿਰ ਹਰ ਇੱਕ ਦੀ ਚੋਇਸ ਨਹੀਂ ਮਿਲਦੀ। ਬੇਟਾ ਚੋਕਲੇਟ ਵਾਲਾ ਪਸੰਦ ਕਰਦਾ, ਖਾ ਲੈਂਦਾ ਇਹ ਵੀ, ਪਰ ਉਹਨੂੰ ਜ਼ਿਆਦਾ ਚੋਕਲੇਟ ਵਾਲਾ ਪਸੰਦ ਆ, ਮੈਨੂੰ ਵੀ ਚੋਕਲੇਟ ਵਾਲਾ ਜ਼ਿਆਦਾ ਪਸੰਦ ਆ। ਫਿਰ ਮੈਂ ਕਿਹਾ ਚਲੋ ਦੋਨੇ ਕੇਕ ਮੈਂ ਇਕੱਠੇ ਹੀ ਬਣਾ ਲੈਂਦੀ ਹਾਂ। ਅਤੇ ਉਹੀ ਕੇਕ ਮੈਂ ਤਿਆਰੀ ਕਰ ਰਹੀ ਸੀ ਕੇਕ ਦੀ ਵੀ ਕੇਕ ਬਣਾ ਮਟੀਰੀਅਲ ਤਿਆਰ ਕਰਕੇ ਅਵਨ 'ਚ ਰੱਖਦਾ, ਚਲੋ ਫਿਰ ਬਣੀ ਚੱਲੂ। ਇੱਕ ਵਾਰ ਮਟੀਰੀਅਲ ਤਿਆਰ ਕਰਨ 'ਤੇ ਟਾਈਮ ਲੱਗਦਾ, ਬਾਕੀ ਜਦੋਂ ਅਵਨ 'ਚ ਰੱਖ ਦਈਏ ਚਲੋ ਫਿਰ ਅਵਨ ਨਹੀਂ ਕਰਨਾ ਹੁੰਦਾ ਕੰਮ ਆਪਣਾ, ਕੁਛ ਨਹੀਂ ਹੁੰਦਾ, ਫਿਰ ਤਾਂ ਗੈਸ 'ਤੇ ਹੌਲੀ ਹੌਲੀ ਬਣੀ ਜਾਂਦਾ ਹੁੰਦਾ। 15-20 ਕੁ ਮਿੰਟ ਲਾ ਲਓ ਵੀ ਇਹਦਾ ਮਟੀਰੀਅਲ ਤਿਆਰ ਕਰਨ 'ਤੇ ਲੱਗ ਜਾਂਦੇ ਨੇ, ਟਾਈਮ ਲੱਗ ਜਾਂਦਾ। ਉਸ ਤੋਂ ਬਾਅਦ ਅਵਨ ਦਾ ਹੀ ਟਾਈਮ, ਅਵਨ 'ਚ ਇੱਕ ਵਾਰ ਰੱਖਤਾ ਫਿਰ ਤਾਂ ਹੌਲੀ ਹੌਲੀ ਬਣੀ ਜਾਣਾ ਟਾਈਮ ਵਿੱਚ। ਇੱਕ ਕੇਕ ਮੈਂ ਕੱਢ ਚੁੱਕੀ ਹਾਂ ਅਵਨ 'ਚੋਂ, ਇਹ ਮੈਂ ਦੂਜਾ ਕੇਕ ਰੱਖਣ ਜਾ ਰਹੀ ਹਾਂ। ਇਹ ਐਗ ਵਾਲਾ, ਜਿਹੜਾ ਦੂਸਰਾ ਮੈਂ ਬਣਾਇਆ ਚੋਕਲੇਟ ਵਾਲਾ, ਉਹ ਬਿਸਕਿਟਸ ਵਾਲਾ ਕੇਕ ਆ, ਚਾਕਲੇਟ ਬਿਸਕਿਟਸ ਦਾ ਕੇਕ ਹੈ। ਅਤੇ ਇੱਧਰ ਮੈਂ ਪਤੀਲਾ ਰੱਖਿਆ ਹੋਇਆ ਗਰਮ, ਨਮਕ ਪਾ ਕੇ ਇਹਦੇ ਵਿੱਚ ਮੈਂ ਰੱਖ ਦੂੰ ਕੇਕ। ਇੱਕ ਕੇਕ ਮੈਂ ਕੱਢ ਚੁੱਕੀ ਹਾਂ ਇਹਦੇ ਵਿੱਚੋਂ, ਦੂਸਰਾ ਮੈਂ ਰੱਖ ਰਹੀ ਹਾਂ। ਇਹਦੇ ਉੱਪਰ ਮੈਨੂੰ ਸਿੰਪਲ ਜਿਹਾ ਲੱਗਿਆ ਵੀ ਉੱਪਰ ਬਹੁਤ ਸਿੰਪਲ ਸਿੰਪਲ ਦਿਖ ਰਿਹਾ, ਫਿਰ ਮੈਂ ਉੱਪਰ ਥੋੜ੍ਹੀ ਜਿਹੀ ਟੂਟੀ ਫਰੂਟੀ ਹੋਰ ਪਾਈ ਇਹਦੇ ਉੱਪਰ, ਨਾਲ ਦੀ ਨਾਲ ਪਾਤੀਆਂ। ਬਾਅਦ ਵਿੱਚ ਅਵਨ ਨਹੀਂ ਖੋਲ੍ਹੂ, ਇੱਕ ਵਾਰ ਬੰਦ ਕਰਕੇ ਰੱਖਤਾ ਫਿਰ ਹੀਟ ਬਾਹਰ ਨਿਕਲ ਜਾਂਦੀ, ਕੇਕ ਫੁੱਲਦਾ ਨਹੀਂ ਹੈਗਾ। ਅਤੇ ਇੱਧਰ ਮੇਰੀ ਕਿਚਨ 'ਚ ਦੇਖੋ ਖਲਾਰਾ, ਜਦੋਂ ਕੋਈ ਵੀ ਕੰਮ ਕਰਦੇ ਹਾਂ, ਕੋਈ ਚੀਜ਼ ਬਣਾਉਂਦੇ ਹਾਂ ਕਿਚਨ ਵਿੱਚ, ਹੈ ਨਾ, ਖਾਸ ਕਰ ਕੇਕ, ਕਿਉਂਕਿ ਕੇਕ ਬਣਾਉਣ ਲਈ ਫਟਾਫਟ ਹੱਥ ਚਲਾਉਣਾ ਪੈਂਦਾ, ਉੱਧਰੋਂ ਅਵਨ ਗਰਮ ਕਰਨਾ ਰੱਖਿਆ ਹੁੰਦਾ ਅਤੇ ਫਿਰ ਖਲਾਰਾ ਪੈ ਹੀ ਜਾਂਦਾ। ਇੱਧਰ ਚੋਕਲੇਟ ਵਾਲਾ ਕੇਕ ਬਣ ਚੁੱਕਿਆ, ਬਹੁਤ ਜ਼ਿਆਦਾ ਸੋਫਟ, ਬਹੁਤ ਯਮੀ ਬਣਿਆ ਸੀ, ਹਾਲੇ ਗਰਮ ਗਰਮ ਆ ਬਿਲਕੁਲ, ਬਹੁਤ ਜ਼ਿਆਦਾ ਸੋਫਟ ਆ। ਅਤੇ ਇਹ ਬਣ ਚੁੱਕਿਆ ਚੋਕਲੇਟ ਵਾਲਾ ਕੇਕ। ਹੁਣ ਦੂਸਰਾ ਕੇਕ ਉਹਦੇ ਵਿੱਚ ਮੈਂ ਰੱਖਤਾ, ਉਹ ਬਣ ਰਿਹਾ। ਬਹੁਤ ਹੀ ਈਜ਼ੀ ਸਿੰਪਲ ਜਿਹੇ ਕੇਕ ਹੁੰਦੇ ਨੇ, ਇੱਕ ਵਾਰ ਆਪਾਂ ਬਣਾਉਣ ਲੱਗ ਜਾਈਏ ਫਿਰ ਆਪਾਂ ਨੂੰ ਹੌਲੀ ਹੌਲੀ ਪਰਫੈਕਸ਼ਨ ਆ ਜਾਂਦੀ ਆਪਣੇ ਕੰਮ ਵਿੱਚ। ਅਤੇ ਇੱਧਰ ਦੂਸਰਾ ਕੇਕ ਵੀ ਬਣ ਚੁੱਕਿਆ, ਇਹ ਵੀ ਮੈਂ ਬਾਹਰ ਕੱਢਤਾ। ਅੱਜ ਥੋੜ੍ਹਾ ਜਿਹਾ ਫੁੱਲਿਆ ਨਹੀਂ, ਉਹ ਅੱਛਾ ਬਣਿਆ, ਅੰਦਰੋਂ ਟੇਸਟੀ ਬਣਿਆ, ਪਰ ਫੁੱਲਿਆ ਨਹੀਂ। ਮੰਮੀ ਨੂੰ ਲੱਗਿਆ ਨਾ ਵੀ ਉਹੀ ਪਤੀਲਾ ਗੈਸ 'ਤੇ ਰੱਖਿਆ ਪਿਆ, ਗੈਸ ਚੱਲੀ ਜਾਂਦਾ। ਉਹਨਾਂ ਨੇ ਗੈਸ ਬੰਦ ਕਰਤਾ, ਗੈਸ ਬੰਦ ਕਰਕੇ ਢੱਕਣ ਚੱਕਤਾ ਵੀ ਵਿੱਚ ਕੀ ਆ, ਉਹ ਸਾਰੀ ਹੀਟ ਬਾਹਰ ਨਿਕਲ ਗਈ, ਜਿਹਦੇ ਕਰਕੇ ਫੁੱਲਿਆ ਨਹੀਂ ਹੈਗਾ। ਐਟਲੀਸਟ ਤੁਸੀਂ ਅੱਧਾ ਘੰਟਾ ਢੱਕਣ ਨਾ ਚੱਕੋ, ਜੇ ਅੱਧੇ ਘੰਟੇ ਵਿੱਚ ਵੀ ਤੁਸੀਂ ਇੱਕ ਵਾਰ ਵੀ ਢੱਕਣ ਚੱਕਤਾ ਤੁਹਾਡਾ ਕੇਕ ਬਿਲਕੁਲ ਫੁੱਲੂਗਾ ਨਹੀਂ।
ਪਰ ਕੱਟ ਕਰਕੇ ਵਿੱਚੋਂ ਦੇਖਿਆ ਕੇਕ ਬਹੁਤ ਅੱਛਾ ਬਣਿਆ ਸੀ, ਜਾਲੀਦਾਰ, ਬਿਲਕੁਲ ਜਾਲੀ ਵਾਲਾ ਬਣਿਆ, ਖਾਣ 'ਚ ਬਹੁਤ ਟੇਸਟੀ, ਉਵੇਂ ਜਿਵੇਂ ਬਣਿਆ ਕੋਈ ਫਰਕ ਨਹੀਂ ਸੀਗਾ। ਅੱਜ ਮੇਰੇ ਕੋਲ ਕਸਟਰਡ ਪਾਊਡਰ ਥੋੜ੍ਹਾ ਘੱਟ ਸੀ, ਤਾਂ ਕਰਕੇ ਕਲਰ ਇਸ ਤਰ੍ਹਾਂ। ਅਤੇ ਇਹ ਅੱਜ ਮੈਂ ਨਾ ਦਾਲਾਂ ਭਿਉਂਤੀਆਂ ਸਵੇਰੇ, ਧੋਵੀਂ ਮੂੰਗੀ, ਧੋਵੀਂ ਮਸਰੀ, ਛੋਲਿਆਂ ਦੀ ਦਾਲ, ਸਾਬਤ ਮੂੰਗੀ ਅਤੇ ਥੋੜ੍ਹੇ ਮੋਠ, ਮੋਠ ਘੱਟ ਲਏ ਸੀ, ਸਾਬਤ ਮੋਠ। ਇਹ ਮੈਂ ਦਾਲਾਂ ਭਿਓ ਰਹੀ ਹਾਂ, ਸ਼ਾਮ ਨੂੰ ਬਣਾਉਂਗੀ ਇਹਨਾਂ ਦਾ ਡੋਸਾ ਦਾਲਾਂ ਦਾ। ਇਹ ਬੈਟਰ ਨਾ ਮੇਰੇ ਦੋ ਕੰਮ ਆਊਗਾ, ਡੋਸਾ ਵੀ ਬਣ ਜੂਗਾ ਅਤੇ ਡੋਸੇ ਦੇ ਨਾਲ ਨਾਲ ਆਪਾਂ ਦਾਲ ਵਾਲੇ ਚੀਲੇ ਵੀ ਬਣਾ ਸਕਦੇ ਹਾਂ। ਫਰਿੱਜ ਵਿੱਚ ਰੱਖ ਲਓ ਸਟੋਰ ਕਰਕੇ, 2 ਦਿਨ ਲਈ ਬੈਟਰ ਆਰਾਮ ਨਾਲ ਅੱਜ ਕੱਲ੍ਹ ਦੇ ਮੌਸਮ ਵਿੱਚ ਕੱਟ ਜਾਂਦਾ ਅਤੇ ਦਾਲਾਂ ਵਾਲੇ ਚੀਲੇ ਵੀ ਬਣਾ ਸਕਦੇ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਮੈਂ ਦਾਲ ਦੇ ਚੀਲੇ ਵਾਸਤੇ ਮਟੀਰੀਅਲ ਰੱਖ ਲੂੰ, ਕੁਛ ਮੈਂ ਡੋਸਾ ਬਣਾ ਲੂੰਗੀ। ਇਹ ਮੈਂ ਸਵੇਰੇ ਭਿਉਂਤੀਆਂ ਸੀ ਦਾਲਾਂ ਅਤੇ ਹੁਣ ਸ਼ਾਮ ਨੂੰ ਮੈਂ ਇਹ ਦਾਲਾਂ ਨੂੰ ਪਾਣੀ ਜਿਹੜਾ ਐਕਸਟਰਾ ਹੈਗਾ ਉਹ ਕੱਢ ਕੇ ਅਤੇ ਬਾਕੀ ਮਿਕਸੀ ਵਿੱਚ ਪਾ ਕੇ ਗ੍ਰਾਇੰਡ ਕਰ ਲੂੰਗੀ, ਇੱਕ ਸਮੂਥ ਜਿਹਾ ਪੇਸਟ ਬਣਾ ਲੂੰਗੀ ਇਹਨਾਂ ਦਾ ਦਾਲਾਂ ਦਾ। ਪਾਣੀ ਐਕਸਟਰਾ ਮੈਂ ਕੱਢਤਾ ਅਤੇ ਹੁਣ ਇਹਨਾਂ ਨੂੰ ਪਾ ਲਾਂਗੇ ਮਿਕਸੀ ਵਿੱਚ, ਥੋੜ੍ਹਾ ਜਿਹਾ ਪਾਣੀ ਐਡ ਕਰ ਲੂੰਗੀ ਨਾਲ ਨਾਲ, ਕਿਉਂਕਿ ਥੋੜ੍ਹਾ ਜਿਹਾ ਪਾਣੀ ਪਾ ਕੇ ਇਹ ਵਧੀਆ ਗ੍ਰਾਇੰਡ ਹੋ ਜਾਣਗੀਆਂ ਦਾਲਾਂ। ਜੇ ਜ਼ਿਆਦਾ ਪਾਣੀ ਪਾਵਾਂਗੇ ਫਿਰ ਬਹੁਤ ਜ਼ਿਆਦਾ ਪਤਲਾ ਹੋ ਜਾਊਗਾ, ਇਸ ਕਰਕੇ ਪਾਣੀ ਤਾਂ ਬਾਅਦ ਵਿੱਚ ਵੀ ਆਪਸ਼ਨ ਹੈਗੀ ਵੀ ਬਾਅਦ ਵਿੱਚ ਵੀ ਆਪਾਂ ਐਡ ਕਰ ਸਕਦੇ ਹਾਂ, ਪਰ ਇੱਕ ਵਾਰ ਸਟਾਰਟਿੰਗ 'ਚ ਮੈਂ ਥੋੜ੍ਹਾ ਪਾਣੀ ਪਾ ਰਹੀ ਹਾਂ। ਅਤੇ ਇਸ ਤਰ੍ਹਾਂ ਆਪਾਂ ਗ੍ਰਾਇੰਡ ਕਰਕੇ ਇੱਕ ਅਲੱਗ ਭਾਂਡੇ 'ਚ ਮੈਂ ਕੱਢੀ ਚੱਲੂੰਗੀ ਦਾਲਾਂ ਦਾ ਜਿਹੜਾ ਪੇਸਟ ਹੈ। ਇਹਦੇ ਚੀਲੇ ਵੀ ਬਹੁਤ, ਚੀਲੇ ਤਾਂ ਬਣਦੇ ਬਣਦੇ ਵਧੀਆ ਨੇ ਅਤੇ ਇਡਲੀ ਵੀ ਆਪਾਂ ਇਹਦੀ ਬਣਾ ਸਕਦੇ ਆਂਗੇ। ਇਡਲੀ ਲਈ ਤੁਸੀਂ ਬਹੁਤ ਜ਼ਿਆਦਾ ਪਤਲਾ ਮਟੀਰੀਅਲ ਨਾ ਕਰੋ, ਗਾੜ੍ਹੀ ਰੱਖ ਲਓ। ਮੈਂ ਇਡਲੀ ਬਣਾਈ ਨਹੀਂ ਕਦੇ, ਵੈਸੇ ਸੋਚ ਰਹੀ ਹਾਂ ਕਦੇ ਬਣਾਵਾਂ। ਅਤੇ ਅੱਜ ਤਾਂ ਫਿਰ ਮੈਂ ਸ਼ਾਮ ਨੂੰ ਡੋਸਾ ਬਣਾਉਂਗੀ, ਉਹਦੀ ਪ੍ਰੈਪਰੇਸ਼ਨ ਕਰ ਰਹੀ ਹਾਂ। ਟਾਈਮ ਬਹੁਤ ਜ਼ਿਆਦਾ ਲੱਗਿਆ ਕਿਉਂਕਿ ਜਿਹੜੀ ਚੀਜ਼ ਆਪਾਂ ਡੇਲੀ ਬਣਾਉਂਦੇ ਨਹੀਂ ਹੈਗੇ ਰੂਟੀਨ ਵਿੱਚ ਹੈ ਨਾ, ਉਹ ਥੋੜ੍ਹੀ ਆਪਾਂ ਨੂੰ ਐਂ ਵੀ ਲੱਗਦਾ ਵੀ ਥੋੜ੍ਹੀ ਔਖੀ ਜਿਹੀ ਵੀ ਲੱਗਦੀ ਆ, ਥੋੜ੍ਹਾ ਹੱਥ ਜਿਹਾ ਵੀ ਨਹੀਂ ਪੈਂਦਾ ਫਟਾਫਟ ਉਹ ਚੀਜ਼ ਨੂੰ, ਆਪਣਾ ਐਕਸਪੀਰੀਅੰਸ ਨਹੀਂ ਹੁੰਦਾ ਹੈਗਾ, ਪ੍ਰੈਕਟਿਸ ਨਹੀਂ ਹੁੰਦੀ ਉਹ ਚੀਜ਼ ਦੀ। ਅਤੇ ਮਿਹਨਤ ਵੀ ਥੋੜ੍ਹੀ ਆਪਾਂ ਨੂੰ ਐਂ ਲੱਗਦੇ ਵੀ ਆਪਣੀ ਪਤਾ ਨਹੀਂ ਬਹੁਤ ਮਿਹਨਤ ਲੱਗੀ ਆ। ਮੈਨੂੰ ਵੀ ਐਂ ਲੱਗਿਆ ਵੀ ਬਹੁਤ ਟਾਈਮ ਅੱਜ ਮੈਂ ਇਨਵੈਸਟ ਕਰਤਾ ਆਹ ਚੀਜ਼ ਵਿੱਚ, ਇਹ ਤੋਂ ਤਾਂ ਮੈਂ ਦਾਲ ਰੋਟੀ ਬਣਾ ਲੈਂਦੀ। ਪਰ ਨਹੀਂ, ਖਾ ਪੀ ਕੇ ਜੋ ਸਾਹਮਣੇ ਦਿੱਤਾ ਰਿਵਿਊ ਵੀ ਅੱਛਾ ਟੇਸਟੀ ਆ, ਠੀਕ ਹੈ, ਵਧੀਆ ਲੱਗਿਆ, ਫਿਰ ਵਧੀਆ ਲੱਗਦਾ। ਅਤੇ ਇੱਧਰ ਮੈਂ ਭਿਉਂ ਰਹੀ ਹਾਂ ਪੋਹਾ, ਪੋਹਾ ਵੀ ਇਹਦੇ ਵਿੱਚ ਮੈਂ ਗ੍ਰਾਇੰਡ ਕਰਕੇ ਪਾਉਂਗੀ, ਪਰ ਪੋਹਾ ਬਹੁਤ ਜ਼ਿਆਦਾ ਪਹਿਲਾਂ ਨਹੀਂ ਸੋਕ ਕਰਨਾ। ਔਰ ਇੱਧਰ ਮੈਂ ਦੇਖੋ ਦਾਲ ਜਿਹੜੀ ਗ੍ਰਾਇੰਡ ਕੀਤੀ ਹੈ ਉਹ ਇਹਨੂੰ ਪਤਲੀ ਫੇਰ ਟਾਈਮ 'ਤੇ ਮੈਂ ਫਿਰ ਬਾਅਦ ਵਿੱਚ ਕਰੂੰ ਜਦੋਂ ਮੈਂ ਡੋਸਾ ਬਣਾਉਂਗੀ, ਇੱਕ ਵਾਰ ਗਾੜ੍ਹੀ ਰੱਖ ਲਈ। ਇੱਧਰ ਮੈਂ ਪੋਹਾ ਸੋਕ ਕਰਕੇ ਰੱਖਤਾ। ਪੋਹਾ ਜਸਟ ਅੱਧਾ ਘੰਟਾ ਕੀ ਬਹੁਤ ਹੁੰਦਾ ਸੋਕ ਕਰਿਆ, ਘੰਟਾ ਬਹੁਤ ਹੁੰਦਾ, ਬਹੁਤ ਜ਼ਿਆਦਾ ਟਾਈਮ ਸੋਕ ਨਹੀਂ ਕਰਨਾ। ਇਸ ਕਰਕੇ ਮੈਂ ਸਵੇਰੇ ਇਹਨੂੰ ਸੋਕ ਕਰਿਆ, ਹੁਣ ਸ਼ਾਮ ਨੂੰ ਇਹਨੂੰ ਮੈਂ ਸੋਕ ਕਰ ਰਹੀ ਹਾਂ।
ਟਾਈਮ ਹੋ ਗਿਆ 6 ਵਜੇ ਦਾ ਅਤੇ ਹੁਣ ਮੈਂ ਆਈ ਬਾਹਰ ਵਾਕ ਕਰਨ। ਡਿਨਰ ਦੀ ਤਿਆਰੀ ਕਰਾਈ, ਅੰਦਰ ਦਾਲਾਂ ਪੀਸਿਆ ਹੀ ਡੋਸੇ ਲਈ ਅਤੇ ਮਸਾਲੇ ਲਈ ਆਲੂ, ਮਸਾਲੇ ਲਈ ਆਲੂ ਬੋਇਲ ਕਰੇ ਪਏ ਨੇ, ਪਿਆਜ਼ ਮੇਰੇ ਕੋਲ ਛਿੱਲੇ ਪਏ ਨੇ, ਮੈਂ ਜਸਟ ਤੜਕਾ ਲਾਉਣਾ ਕਿਉਂਕਿ ਬੋਇਲਡ ਆਲੂਆਂ ਨੂੰ ਜ਼ਿਆਦਾ ਸਬਜ਼ੀ ਨੂੰ ਪਕਾਉਣ ਦੀ ਲੋੜ ਨਹੀਂ, ਫਟਾਫਟ ਬਣ ਜਾਣਗੇ ਉਹ ਤੜਕਾ ਲਗਾ ਕੇ ਕੜ੍ਹੀ ਪੱਤੇ ਦਾ ਅਤੇ ਰਾਈ ਦਾ ਤੜਕਾ ਲਗਾ ਕੇ, ਭਾਵੇਂ ਜੀਰੇ ਦਾ ਲਗਾ ਲਓ, ਜਿਹਦਾ ਮਰਜ਼ੀ ਲਗਾ ਲਓ, ਪਰ ਕੜ੍ਹੀ ਪੱਤੇ ਜ਼ਰੂਰ ਪਾਉਂਗੀ ਉਹਦੇ ਵਿੱਚ। ਡੋਸਿਆਂ ਲਈ ਬੈਟਰ ਤਿਆਰ ਆ। ਮੈਂ ਪਹਿਲਾਂ ਐਂ ਪੀਸ ਕੇ ਰੱਖਦਾ, ਘੰਟੇ ਥੋੜ੍ਹਾ ਫਰਮੈਂਟ ਜਿਹਾ ਹੋ ਜਾਊਗਾ। ਅੱਜ ਡਿਨਰ 'ਚ ਬਣਾਵਾਂਗੇ ਦਾਲਾਂ ਵਾਲਾ ਡੋਸਾ। ਅਤੇ ਹੁਣ ਮੈਂ ਕਰ ਲਾਂ, ਮੈਂ ਕਿਹਾ ਵਾਕ ਕਰ, ਮੈਂ ਵਾਕ ਨਹੀਂ ਮੈਂ ਮਿਸ ਕਰਦੀ, ਕਰੂੰਗੀ ਜ਼ਰੂਰ। ਫਿਰ ਅੰਦਰ ਜਾ ਕੇ ਫਿਰ ਖਾਣੇ ਦੀ ਤਿਆਰੀ, ਫਿਰ ਕਿਚਨ 'ਚ ਲੱਗ ਜਾਂਗੇ।
ਅਤੇ ਹੁਣ ਇੱਧਰ ਅੰਦਰ ਆ ਕੇ ਮੈਂ ਪੋਹਾ ਗ੍ਰਾਈਂਡ ਕਰ ਲਿਆ। ਜਿਹੜਾ ਪੋਹਾ ਸੋਕ ਕਰਿਆ ਸੀ ਨਾ, ਘੰਟਾ ਕੁ ਸੋਕ ਕਰਿਆ, ਉਸ ਤੋਂ ਬਾਅਦ ਮੈਂ ਗ੍ਰਾਈਂਡ ਕਰ ਲਿਆ। ਅਤੇ ਇੱਧਰ ਬਣ ਗਈ ਆਲੂਆਂ ਦੀ ਸਬਜ਼ੀ। ਮੈਂ ਰਾਈ ਦਾ ਅਤੇ ਕੜ੍ਹੀ ਪੱਤੇ ਦਾ ਤੜਕਾ ਲਗਾਇਆ। ਬਾਕੀ ਨੋਰਮਲ ਜਿਵੇਂ ਆਪਾਂ ਸੁੱਕੀ ਸਬਜ਼ੀ ਬਣਾਉਂਦੇ ਉਵੇਂ ਜਿਵੇਂ ਬਣਾਏ ਨੇ। ਆਲੂ ਬਹੁਤ ਜ਼ਿਆਦਾ ਮੈਸ਼ ਨਹੀਂ ਕਰੇ, ਵਿੱਚ ਥੋੜ੍ਹੇ ਥੋੜ੍ਹੇ ਆਲੂਆਂ ਦੇ ਟੁਕੜੇ ਜਿਹੇ ਵੀ ਰੱਖੇ ਨੇ। ਬਿਲਕੁਲ ਆਲੂ ਮੈਸ਼ ਮੈਸ਼ ਜਿਹੇ ਵੀ ਨਹੀਂ ਅੱਛੇ ਲੱਗਦੇ ਹੈਗੇ, ਥੋੜ੍ਹੇ ਥੋੜ੍ਹੇ ਟੁਕੜੇ ਜਿਹੇ ਵੀ ਰੱਖੇ ਨੇ ਆਲੂਆਂ ਦੇ। ਬਸ ਨੋਰਮਲ ਸੁੱਕੀ ਸਬਜ਼ੀ ਵਾਂਗੂ ਇਹ ਸਬਜ਼ੀ ਬਣ ਗਈ। ਕੜ੍ਹੀ ਪੱਤੇ 'ਤੇ ਰਾਈ ਦਾ ਤੜਕਾ ਲਗਾਈਏ, ਥੋੜ੍ਹਾ ਡਿਫਰੈਂਟ ਜਿਹਾ ਟੇਸਟ ਹੋ ਜਾਂਦਾ। ਨੋਰਮਲ ਆਪਾਂ ਜੀਰੇ ਦਾ ਰੋਜ਼ ਰੋਜ਼ ਲਗਾ ਕੇ ਖਾਂਦੇ ਹਾਂ।
ਆਹ ਵਾਲਾ ਬੈਟਰ ਹੈਗਾ ਪੋਹੇ ਵਾਲਾ, ਇਹ 'ਚ ਮੈਂ ਪੋਹਾ ਪਾਤਾ। ਆਹ ਬਿਨਾਂ ਪੋਹੇ ਤੇ ਕੱਢ ਤਾ, ਇਨ ਕੇਸ ਜੇ ਪਾਤਾ ਫਿਰ ਚੀਲਾ ਬਣ ਜੂ ਦਾਲਾਂ ਵਾਲਾ ਬੈਟਰ। ਆਹ ਚਟਨੀ ਆ, ਇਹਦੇ ਵਿੱਚ ਨਾਰੀਅਲ ਪਾਉਣਾ ਸੀ, ਨਾਰੀਅਲ ਹੈ ਨਹੀਂ ਸੀ। ਕਾਜੂ, ਮੂੰਗਫਲੀ, ਧਨੀਆ, ਹਰੀ ਮਿਰਚ, ਨਮਕ ਪਾ ਲਿਆ ਮੈਂ। ਕਾਜੂ ਪਾ ਲਏ, ਕਾਜੂ ਨਾਲ ਥੋੜ੍ਹਾ ਟੈਕਸਚਰ ਇੱਦਾਂ ਦਾ ਹੋ ਗਿਆ, ਅੱਛੀ ਬਣ ਗਈ ਚਟਨੀ। ਅਤੇ ਇੱਧਰ ਆਲੂ ਮਸਾਲਾ ਰੈਡੀ ਆ, ਬਸ ਹੁਣ ਡੋਸਾ ਬਣਾਉਣ ਲੱਗਦੇ ਆ।
ਅਤੇ ਇੱਧਰ ਮੈਂ ਬਣਾ ਰਹੀ ਸੀ ਡੋਸਾ। ਡੋਸੇ ਇੱਕ ਦੋ ਤਾਂ ਪਹਿਲਾਂ ਪਹਿਲਾਂ ਵਧੀਆ ਨਹੀਂ ਬਣੇ, ਫਿਰ ਵਧੀਆ ਬਣਨ ਲੱਗ ਗਏ, ਅੱਛੇ ਲੱਗਦੇ ਨੇ। ਬਾਕੀ ਹਰ ਇੱਕ ਦਾ ਅਲੱਗ ਅਲੱਗ ਤਰੀਕਾ ਹੁੰਦਾ। ਮੈਂ ਦੋਨੇ ਤਰਫ ਤੋਂ ਹੀ ਡੋਸੇ ਨੂੰ ਸੇਕਦੀ ਹੁੰਦੀ, ਮੈਨੂੰ ਐਂ ਲੱਗਦਾ ਵੀ ਕੱਚਾ ਨਾ ਰਹੇ ਬਿਲਕੁਲ ਵੀ, ਮੈਂ ਦੋਨੇ ਤਰਫ ਤੋਂ ਹੀ ਸੇਕਣਾ ਹੀ ਸੇਕਣਾ। ਅਤੇ ਬਾਕੀ ਬਹੁਤ ਜ਼ਿਆਦਾ ਵੀਡੀਓ ਇਸ ਟਾਈਮ ਮੈਥੋਂ ਬਣੀ ਨਹੀਂ, ਕਿਉਂਕਿ ਮੈਂ ਬਣਾਉਣ ਵਿੱਚ ਬਿਜ਼ੀ ਸੀ। ਇੱਕ ਬਹੁਤ ਸਲੋਅ ਬਣ ਰਹੇ ਸੀ ਅਤੇ ਖਾਣ ਵਾਲੇ ਬੈਠੇ ਸੀ, ਹੌਲੀ ਹੌਲੀ ਖਾ ਰਹੇ ਸੀ। ਕਿ ਫਿਰ ਜਦੋਂ ਆਪਾਂ ਵੇਟ ਕਰਨੀ ਪਵੇ ਅਤੇ ਇਕੱਠੇ ਬਹਿ ਜਾਓ ਖਾਣ, ਫਿਰ ਟੇਸਟੀ ਵੀ ਲੱਗਦੇ ਨੇ। ਇੱਕ ਅਲੱਗ ਚੀਜ਼ ਜਦੋਂ ਆਪਾਂ ਬਣਾਈਏ ਟੇਸਟੀ ਵੀ ਲੱਗਦੀ। ਮੈਨੂੰ ਲੱਗਦਾ ਮੈਂ ਬਹੁਤ ਸਾਲਾਂ ਬਾਅਦ ਡੋਸਾ ਬਣਾਇਆ, ਬਹੁਤ ਸਾਲਾਂ ਬਾਅਦ। ਉਦੋਂ ਬੱਚੇ ਕਾਫੀ ਛੋਟੇ ਸਕੂਲ ਜਾਂਦੇ ਸੀ, ਕਦੇ ਕਦੇ ਸੰਡੇ ਨੂੰ ਲੰਚ ਵਿੱਚ ਜਾਂ ਫਿਰ ਕਦੇ ਕਦੇ ਡਿਨਰ ਵਿੱਚ ਬਣਦਾ ਹੁੰਦਾ ਸੀਗਾ ਡੋਸਾ ਮਸਾਲਾ, ਮਤਲਬ ਬਹੁਤ ਟੇਸਟੀ ਲੱਗਦਾ ਸੀਗਾ। ਅਤੇ ਹੁਣ ਤਾਂ ਮੈਂ ਬਹੁਤ ਸਾਲਾਂ ਦੇ ਗੈਪ ਤੋਂ ਬਾਅਦ ਬਣਾ ਰਹੀ ਹਾਂ ਅੱਜ। ਫਿਰ ਕਦੇ ਇੰਸਟੈਂਟ ਆਟੇ ਵਾਲਾ ਡੋਸਾ ਵੀ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰੂੰਗੀ, ਉਹ ਵੀ ਅੱਛੇ ਬਣਦੇ ਨੇ।
ਟਾਈਮ ਹੋ ਰਿਹਾ ਹੁਣ 9 ਵਜੇ ਦਾ, 9:15 ਹੋਣ ਵਾਲੇ ਨੇ ਅਤੇ ਮੈਂ 8:30 ਖਾਣਾ ਖਾਧਾ। ਹੁਣ ਮੈਂ ਕਿਚਨ ਸਾਫ਼ ਕਰਕੇ ਆਈ ਹਾਂ। ਸਾਫ਼ ਕਰਕੇ ਕਿਚਨ ਬਾਹਰ ਸਿਰਫ 5 ਮਿੰਟ ਹੀ ਵਾਕ ਕਰੀ ਆ। ਦਵਿੰਦਰ ਬਾਹਰ ਗੇੜੇ ਦੇ ਰਹੇ ਸੀ, ਨਾਲ ਮੈਂ ਵੀ ਚਲੀ ਗਈ। ਮੌਸਮ ਬਹੁਤ ਠੰਡਾ ਸੀ, ਮੈਂ ਚਲੋ ਮੌਸਮ ਵੀ ਪਤਾ ਲੱਗ ਜਾਊ, ਅੰਦਰ ਬੈਠੇ ਨੂੰ ਪਤਾ ਲੱਗਦਾ। ਸ਼ਾਮ ਜਿਹੀ ਨੂੰ ਤੇਜ਼ ਹਵਾ ਚੱਲ ਰਹੀ ਸੀ, ਨਾਲ ਹਨੇਰੀ ਆ ਰਹੀ ਹੈ, ਪਰ ਮੌਸਮ ਠੰਡਾ, ਜਿਵੇਂ ਕਿਤੇ ਨੇੜੇ ਤੇੜੇ ਬਾਰਿਸ਼ ਹੋਈ ਹੁੰਦੀ। ਕਾਫੀ ਠੰਡਾ ਹੋ ਗਿਆ ਵੈਦਰ, ਇੱਕ ਵਾਰੀ ਫੇਰ ਫਰਕ ਪੈ ਗਿਆ। ਇੱਕ ਵਾਰ ਗਰਮੀ ਬਹੁਤ ਹੋ ਗਈ ਸੀ, ਪਰ ਹੁਣ ਫੇਰ ਠੰਡਾ ਹੋ ਗਿਆ ਵੈਦਰ, ਅੱਛੀ ਗੱਲ ਹੈ। ਡਿਨਰ ਵਿੱਚ ਬਣਾਏ ਸੀ ਡੋਸੇ। ਮੇਰਾ ਡੋਸੇ ਬਣਾਉਣ ਦਾ ਤਰੀਕਾ ਅਲੱਗ ਹੁੰਦਾ। ਮੈਂ ਚੀਲਿਆਂ ਵਾਂਗੂ ਦੋਨਾਂ ਤਰਫ ਤੋਂ ਸੇਕਦੀ ਹੁੰਦੀ ਹਾਂ। ਇੱਕ ਤਰਫ ਤੋਂ ਸੇਕਾਂ ਜੇ ਮੈਨੂੰ ਐਂ ਲੱਗੂ ਦੂਜੀ ਸਾਈਡ ਕੱਚੀ ਰਹਿ ਜੂਗੀ, ਹੈ ਨਾ। ਮੈਂ ਦੋਨਾਂ ਤਰਫ ਤੋਂ ਸੇਕਦੀ ਹੁੰਦੀ ਹਾਂ। ਬਣਾਉਣੀ ਆ ਪਤਲੇ ਡੋਸਿਆਂ ਵਾਂਗੂ, ਡੋਸੇ ਬਣਾਉਣੀ ਪਤਲੇ, ਪਰ ਬਣਾਉਣੀ ਮੈਂ ਚੀਲਿਆਂ ਵਾਂਗੂ ਰਾੜਦੀ ਹਾਂ, ਦੋਨਾਂ ਪਾਸੇ ਸੇਕਦੀ ਹਾਂ। ਬਾਕੀ ਖਾਣ ਦਾ ਤਰੀਕਾ ਹਰ ਇੱਕ ਦਾ ਅਲੱਗ ਅਲੱਗ, ਕੋਈ ਤਾਂ ਵਿੱਚ ਆਲੂ ਪਾ ਕੇ ਉਹਨੂੰ ਫੋਲਡ ਕਰ ਲੈਂਦਾ ਹੈ ਨਾ, ਅਤੇ ਕੋਈ ਰੋਟੀ ਵਾਂਗੂ ਜਿਵੇਂ ਆਪਾਂ ਸਬਜ਼ੀ ਖਾਂਦੇ ਰੋਟੀ ਨਾਲ ਉਵੇਂ ਖਾਂਦਾ। ਚਟਨੀ ਜਿਹੜੀ ਮੈਂ ਬਣਾਈ ਸੀ ਬਹੁਤ ਬਹੁਤ ਟੇਸਟੀ ਲੱਗੀ ਚਟਨੀ, ਬਹੁਤ ਟੇਸਟੀ ਬਣੀ ਚਟਨੀ। ਮੈਂ ਤਾਂ ਰੁੱਖੀ ਵੀ ਇੱਕ ਚਮਚਾ ਚਟਨੀ ਦਾ ਖਾ ਗਈ, ਬਹੁਤ ਟੇਸਟੀ ਬਣੀ। ਕਾਜੂਆਂ ਨਾਲ ਅਤੇ ਮੂੰਗਫਲੀ ਨਾਲ ਅੱਛਾ ਟੈਕਸਚਰ ਹੋ ਗਿਆ ਚਟਨੀ ਦਾ।
ਨਾਰੀਅਲ ਹੈ ਨਹੀਂ ਸੀ, ਨਾਰੀਅਲ ਮੈਂ ਪਾਉਣਾ ਸੀ। ਫਿਰ ਮੈਂ ਸੋਚਿਆ ਮੈਂ ਕੀ ਪਾਵਾਂ, ਮੈਂ ਕਿਹਾ ਚਲ ਮੂੰਗਫਲੀ ਅਤੇ ਕਾਜੂ ਪਾ ਲੈਂਦੀ। ਨਾਰੀਅਲ ਮੈਨੂੰ ਮਿਲਿਆ ਨਹੀਂ, ਮੈਨੂੰ ਲੱਗਿਆ ਕਿ ਥੋੜ੍ਹਾ ਪਿਆ ਉਹ ਸ਼ਾਇਦ ਮੈਨੂੰ ਨਹੀਂ ਮਿਲਿਆ, ਲੱਭਿਆ ਤਾਂ ਸੀਗਾ ਮੈਂ। ਐਨੀਵੇਜ਼ ਚਲੋ ਵਧੀਆ ਬਣ ਗਈ ਚਟਨੀ, ਸ਼ਾਇਦ ਨਾਰੀਅਲ ਨਾਲ ਉਨਾ ਵਧੀਆ ਟੇਸਟ ਨਾ ਆਉਂਦਾ ਕਿਉਂਕਿ ਪੁਰਾਣਾ ਸੀਗਾ ਮੇਰੇ ਕੋਲ, ਕੋਕੋਨਟ ਪਿਆ ਸੀਗਾ ਥੋੜ੍ਹਾ ਜਿਹਾ। ਅਤੇ ਹਜੇ ਵੀ ਕੰਮ ਐਂਡ ਨਹੀਂ ਹੋਏ, ਹਜੇ ਵੀ ਮੈਂ ਕਿਚਨ 'ਚ ਜਾ ਕੇ ਦਹੀਂ ਜਮਾ ਕੇ ਆਉਣੀ ਆ, ਰਾਜਮਾਂਹ ਭਿਉਣ ਦੀ ਸੋਚ ਰਹੀ ਹਾਂ। ਸਵੇਰੇ ਇੱਕ ਟਾਈਮ ਦਾ ਖਾ ਲਓ, ਦੂਜੇ ਟਾਈਮ ਦੀ ਚਿੰਤਾ ਫੇਰ ਹੋ ਜਾਂਦੀ ਹੈ। ਜੇ ਆਪਾਂ ਚਿੰਤਾ ਨਹੀਂ ਕਰਾਂਗੇ, ਕੁਛ ਪਲੈਨ ਨਹੀਂ ਕਰਾਂਗੇ, ਸਵੇਰੇ ਫਿਰ ਕਿਚਨ 'ਚ ਜਾ ਕੇ ਖੜ੍ਹੇ ਰਹੋ ਜੀ ਕੀ ਬਣਾਵਾਂ ਕੀ ਬਣਾਵਾਂ, ਹੈ ਨਾ, ਸੋਚੀ ਚੱਲੋ। ਮੈਨੂੰ ਉਹ ਚੀਜ਼ ਨਹੀਂ ਵਧੀਆ ਲੱਗਦੀ ਸੋਚਣ 'ਚ ਟਾਈਮ ਵੇਸਟ ਕਰੋ। ਔਨ the spot ਤੁਹਾਨੂੰ ਕੁਛ ਨਹੀਂ ਸੋਚਦਾ, ਕੀ ਸੁੱਝੂਗਾ, ਦਾਲ ਬਣਾ ਲਓ, ਆਲੂ ਪਕੌੜੇ ਕਰ ਲਓ, ਆਹੀ ਚੀਜ਼ਾਂ ਹੁੰਦੀਆਂ ਨੇਗੀਆਂ। ਹੁਣ ਤਾਂ ਮੇਰੇ ਕੋਲ ਹਰੀ ਸਬਜ਼ੀ ਪੇਠੇ ਦੀ ਪਈ ਹੈ, ਪਰ ਅੱਜ ਵੀ ਮੈਂ ਹਰੀ ਸਬਜ਼ੀ ਸੁਬਾਹ ਆਲੂ ਬੈਂਗਣ ਬਣਾਏ ਸੀਗੇ ਅਤੇ ਕੱਲ੍ਹ ਨੂੰ ਮੈਂ ਸੋਚ ਰਹੀ ਹਾਂ ਮੈਂ ਰਾਜਮਾਂਹ ਬਣਾਵਾਂ। ਰਾਜਮਾਂਹ ਦਾ ਮੇਰਾ ਮਨ ਆ ਵੀ ਰਾਜਮਾਂਹ ਭਿਉਂਦੀ ਹਾਂ ਮੈਂ, ਜਾਂ ਵਾਈਟ ਚਣੇ ਜਾਂ ਰਾਜਮਾਂਹ, ਦੇਖਦੇ ਕੁਛ ਸੋ ਕਰਦੇ ਹਾਂ। ਦਹੀਂ ਜਮਾਉਂਦੀ ਹਾਂ, ਆਪਣਾ ਦੁੱਧ ਪੀਣ ਵਾਲਾ ਕਰੂੰ, ਕੱਪੜੇ ਚੇਂਜ ਕਰਦੇ ਹਾਂ, ਫੇਸ ਵਾਸ਼ ਕਰਦੇ ਹਾਂ। ਅੱਜ ਮੈਂ ਨਹਾਉਂਦੀ ਨਹੀਂ, ਮੌਸਮ ਠੀਕ ਆ, ਠੰਡਾ, ਅੱਜ ਇੰਨੇ ਜ਼ਿਆਦਾ ਪਸੀਨਾ ਵਗੈਰਾ ਨਹੀਂ ਆਇਆ। ਹੁਣ 2-4 ਦਿਨ ਵਿੱਚ ਗਰਮੀ ਰਹੀ ਆ, ਉਦੋਂ ਦੋ ਦੋ ਵਾਰ ਵੀ ਨਹਾਉਂਦੇ ਰਹੇ ਹਾਂ। ਅਤੇ ਇਹ ਸੀ ਮੇਰੀ ਵੀਡੀਓ ਅੱਜ। ਇੰਨਾ ਬਿਜ਼ੀ ਡੇ ਸੀ ਅੱਜ, ਇੰਨਾ ਜ਼ਿਆਦਾ ਬਿਜ਼ੀ ਡੇ ਸੀ। ਦੁਪਹਿਰ ਤੋਂ ਪਹਿਲਾਂ ਮੇਰਾ ਸੁਬਾਹ ਜਦੋਂ ਮੈਂ ਸੁਬਾਹ ਦਾ ਕੰਮ ਕੰਪਲੀਟ ਕੀਤਾ ਨਾ, ਮੈਂ ਕਿਚਨ 'ਚੋਂ ਫ੍ਰੀ ਹੋ ਕੇ ਰੂਮ 'ਚ ਆਈ, ਮੇਰਾ ਸਿਰ ਇੰਨਾ ਦੁਖਿਆ, ਇੰਨਾ ਮੇਰਾ ਸਿਰ ਇੱਕਦਮ ਉੱਠਿਆ। ਮੈਂ ਨਹਾ ਕੇ ਦਵਾਈ ਲੈ ਕੇ, ਦਵਾਈ ਮੈਂ ਲੈ ਲਈ, ਪਰ ਮੈਨੂੰ ਰੈਸਟ ਕਰਨਾ ਉਦੋਂ ਨਹੀਂ ਮਿਲਿਆ। ਦਵਿੰਦਰ ਕਹਿੰਦੇ ਮੈਂ ਮਾਨਸਾ ਆਉਣਾ, ਮੈਨੂੰ ਚਾਹ ਕਰ ਦੇ। ਇਹਨਾਂ ਨੇ ਚਾਹ ਕਰਾ ਲਈ, ਮੈਂ ਪੀ ਲਈ। ਉਸ ਤੋਂ ਬਾਅਦ ਮੈਂ ਰੈਸਟ ਕੀਤਾ, ਉੱਠ ਕੇ ਲੰਚ ਕੀਤਾ, ਲੰਚ ਤੋਂ ਬਾਅਦ ਕੱਪੜੇ ਪ੍ਰੈਸ ਕੀਤੇ, ਲੰਚ ਵਾਲੇ ਭਾਂਡੇ ਹੋ ਗਏ, ਕੇਕ ਬਣਾਉਣ ਲੱਗ ਗਈ। ਬਸ ਐਂ ਬਹੁਤ ਬਹੁਤ ਬਿਜ਼ੀ ਰਿਹਾ। ਉਹ ਡੋਸੇ ਨੇ ਅਤੇ ਆਲੂ ਮਸਾਲੇ ਨੇ ਮੈਨੂੰ ਥਕਾ ਤਾ, ਟਾਈਮ ਬਹੁਤ ਲੱਗਿਆ, ਕਿਉਂਕਿ ਜਿਹੜੀ ਚੀਜ਼ ਆਪਾਂ ਰੋਜ਼ ਰੋਜ਼ ਨਹੀਂ ਬਣਾਉਂਦੇ ਨਾ, ਉਹ 'ਤੇ ਟਾਈਮ ਲੱਗਦਾ, ਉਹ 'ਚ ਆਪਣਾ ਹੱਥ ਇੰਨਾ ਤੇਜ਼ ਨਹੀਂ ਹੁੰਦਾ ਹੈਗਾ, ਥੋੜ੍ਹਾ ਟਾਈਮ ਟੇਕਿੰਗ ਪ੍ਰੋਸੈਸ ਹੋ ਜਾਂਦਾ। ਡੋਸੇ ਬਣਾਉਣ 'ਤੇ ਵੀ ਬਹੁਤ ਟਾਈਮ ਲੱਗਦਾ। ਜਦ ਨੂੰ ਮੇਰੀ ਵਾਰੀ ਆਈ ਖਾਣ ਦੀ, ਮੇਰੀ ਤਾਂ ਭੁੱਖ ਹੀ ਮਰ ਗਈ। ਮੈਂ ਸਿਰਫ ਇੱਕ ਖਾਧਾ ਸੀਗਾ, ਪਰ ਲੱਗਿਆ ਬਹੁਤ ਟੇਸਟੀ ਮੈਨੂੰ, ਚਟਨੀ ਨਾਲ ਬਹੁਤ ਟੇਸਟੀ ਲੱਗਿਆ। ਭੁੱਖ ਮੇਰੀ ਮਰ ਗਈ ਸੀ, ਇੱਕੋ ਹੀ ਮੈਥੋਂ ਖਾਧਾ ਗਿਆ। ਚਲੋ ਜੀ, ਐਨੀਵੇਜ਼ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਥੋੜ੍ਹੀ ਬਹੁਤਾ ਕੁਛ ਤੁਹਾਨੂੰ ਮਾੜਾ ਮੋਟਾ ਚੰਗਾ ਲੱਗਦਾ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਆਪਣੇ ਆਪ ਕਰਦੇ ਹੀ ਹੋ, ਜਿਹੜੇ ਨਹੀਂ ਕਰਦੇ ਭੁੱਲ ਜਾਂਦੇ ਨੇ, ਉਹ ਵੀ ਲਾਈਕ ਕਰ ਦਿਆ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਆ ਕਰੋ ਅਤੇ ਕਮੈਂਟ ਕਰਕੇ ਵੀ ਤੁਸੀਂ ਦੱਸ ਸਕਦੇ ਹੋਗੇ ਵੀਡੀਓ ਬਾਰੇ, ਅੱਛੀ ਲੱਗਦੀ ਨਾ ਅੱਛੀ ਲੱਗਦੀ, ਕੋਈ ਵੀਡੀਓ 'ਚ ਕਮੀ ਹੈ, ਕੋਈ ਮੇਰੇ ਬੋਲਣ ਦੇ ਤਰੀਕੇ 'ਚ, ਕੰਮ ਕਰਨ ਦੇ ਤਰੀਕੇ 'ਚ ਕੋਈ ਕਮੀ ਲੱਗਦੀ ਉਹ ਵੀ ਮੈਨੂੰ ਦੱਸ ਸਕਦੇ ਹੋ, ਆਪਾਂ ਇੰਪਰੂਵਮੈਂਟ ਕਰ ਲਾਂਗੇ। ਓਕੇ ਜੀ, ਇਸ ਮੇਰਾ ਅੱਜ ਵਾਲੀ ਵੀਡੀਓ ਅੱਛੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।